ਇਹ ਘੋਰ ਕਲਯੁਗ, ਔਰ ਇਹ ਸ਼ਾਸਤਰਾਂ 'ਚ ਲਿਖਿਆ ਹੋਇਆ ਸਾਡੇ ਵੀ ਇਹੋ ਜਿਹਾ ਸਮਾਂ ਆਉਣਾ ਹੈ। ਇਹ ਜਿਹੜਾ LGBT, lesbian, ਗੇ ਵਾਲਾ ਕਲਚਰ ਹੈ, ਇਹ ਵੈਸਟਰਨ ਕੰਟਰੀਜ਼ 'ਚ ਅੱਜ ਤੋਂ 60 ਸਾਲ, 70 ਸਾਲ ਪਹਿਲਾਂ ਹੀ ਸ਼ੁਰੂ ਹੋ ਗਿਆ ਸੀ। ਇਹਦਾ ਨੈਚੁਰਲ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਇਹ ਜਿਹੜੀ ਗੱਲ ਹੈ, ਇਹ ਇੱਕ ਸਲੋ ਡਿਵੈਲਪਮੈਂਟ ਹੈ। ਇਹ ਇਨਸਾਨ ਨੇ ਪਾਵਰ ਤੇ ਪੈਸਾ, ਇਹ ਦੋ ਚੀਜ਼ਾਂ ਕਰਕੇ ਕੁਦਰਤ ਨਾਲ ਖਿਲਵਾੜ ਕਰਨ ਦੀ ਕੋਸ਼ਿਸ਼ ਕੀਤੀ। ਦੇਖੋ, ਪਿਊਬਰਟੀ ਦੀ ਜਿਹੜੀ ਏਜ ਹੈ, ਉਹ 13-14 ਸਾਲ ਹੋਇਆ ਕਰਦੀ ਸੀ ਅੱਜ ਤੋਂ 50 ਸਾਲ ਪਹਿਲਾਂ। ਹੁਣ ਉਹ ਉਮਰ 7-8 ਸਾਲ ਰਹਿ ਗਈ ਹੈ। 8 ਸਾਲ ਦੇ ਬੱਚੇ 'ਚ ਲੜਕੀਆਂ ਮੈਂਸਟ੍ਰੂਏਸ਼ਨ ਸ਼ੁਰੂ ਹੋ ਜਾਂਦਾ। ਜਿਹੜਾ ਪਹਿਲਾਂ ਅਸੀਂ ਗਿਣਦੇ ਸੀ ਟੀਨ ਏਜ ਜਿਹੜੀ, ਉਹ ਬੜੀ ਖਤਰਨਾਕ ਹੈ। ਟੀਨ ਏਜ 'ਚ ਹਾਰਮੋਨਸ ਬਹੁਤ ਉਛਾਲਾਂ ਮਾਰਦੇ ਨੇ ਲੜਕਿਆਂ ਦੇ ਅੰਦਰ ਔਰ ਲੜਕੀਆਂ ਦੇ ਅੰਦਰ, ਫॉर ਆਪੋਜ਼ਿਟ ਸੈਕਸ ਅਟਰੈਕਸ਼ਨ ਹੁੰਦਾ ਹੈ ਔਰ ਗਾਈਡੈਂਸ ਹੁੰਦੀ ਨਹੀਂ। ਉਸ ਉਮਰ 'ਚ ਇੱਕ ਦੂਜੇ ਵੱਲ ਅਟਰੈਕਟ ਹੁੰਦੇ ਨੇ ਬੱਚੇ, ਔਰ ਜੇ ਤਾਂ ਉੱਥੇ ਸੰਭਲ ਗਏ ਤਾਂ ਠੀਕ ਹੈ, ਨਹੀਂ ਤਾਂ ਫਿਰ ਉਹ ਗਲਤ ਆਦਤਾਂ 'ਚ ਪੈ ਜਾਂਦੇ ਨੇ। ਇੱਕ ਦੂਜੇ ਨਾਲ ਅਟਰੈਕਸ਼ਨ ਤੋਂ ਬਾਅਦ ਇੱਕ ਦੂਜੇ ਨਾਲ ਰਿਲੇਸ਼ਨਸ਼ਿਪ 'ਚ ਵੀ ਕਈ ਵਾਰੀ ਚਲੇ ਜਾਂਦੇ। ਇਹ ਸਾਰਾ ਮਿਕਸ ਐਂਡ ਮੈਚ ਹੈ। ਉਹਦੇ 'ਚ ਜੋ ਅਸੀਂ ਰਿਪੋਰਟਸ ਦੇਖੀਆਂ ਨੇ, ਉਹਦੇ 'ਚ XY chromosome ਦਾ ਸ਼ੱਕ ਜਤਾਇਆ ਜਾ ਰਿਹਾ ਦੂਜੀ ਬਾਕਸਰ 'ਚ। ਤੇ ਜੇ ਤੁਸੀਂ ਗੱਲ ਕਰੀਏ ਆਪਾਂ ਐਲਨ ਮਸਕ ਦੀ, ਉਹਦਾ ਬੇਟਾ ਜਿਹੜਾ ਹੈ ਉਹ ਬੇਟੀ ਬਣ ਚੁੱਕਿਆ ਹੁਣ। ਪਹਿਲਾਂ ਉਹ ਮਹਾਮਾਰੀ ਦਿੱਤੀ, ਲੋਕਾਂ ਨੂੰ ਡਰਾਇਆ, ਲੋਕ ਮਰੇ ਵੀ, ਔਰ ਫਿਰ ਵੈਕਸੀਨ ਦੇ ਵੇਚੀ ਗਈ। ਜਿਹੜਾ ਮਸਕ ਵਾਲਾ ਕੇਸ ਹੈ, ਉਹਦੇ 'ਚ ਇੱਕ ਸਪੈਸ਼ਲ ਵਾਇਰਸ ਹੈ। ਮੈਂ ਤਾਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਉਸ ਵਾਇਰਸ ਕਰਕੇ, ਉਹਦਾ ਨਾਮ ਹੈ ਵੋਕ ਮਾਈਂਡ ਵਾਇਰਸ, ਕਿਸ ਲੈਵਲ ਤੱਕ ਜਾ ਰਿਹਾ। ਜਦੋਂ ਉਹ ਵਾਇਰਸ ਆਪਣੇ ਉੱਤੇ ਆ ਗਿਆ ਤੇ ਹੁਣ ਉਹ LGBT community ਦਾ ਵਿਰੋਧ ਕਰਨ ਲੱਗ ਪਏ ਨੇ। ਪਹਿਲਾਂ ਵਾਇਰਸ ਫੈਲਾਇਆ ਤੇ ਹੁਣ ਵਾਇਰਸ ਤੋਂ ਪਰੇਸ਼ਾਨ ਹੋ ਗਏ ਨੇ, ਕਿਉਂਕਿ ਉਹ ਆਪਣੇ ਉੱਤੇ ਪੈ ਗਿਆ। ਇਹਨੂੰ ਨੈਚੁਰਲ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ, ਵੋਕ ਮਾਈਂਡ ਵਾਇਰਸ ਵਰਗੇ ਵਾਇਰਸ ਫੈਲਾਏ ਜਾ ਰਹੇ ਨੇ, ਉਸ ਦੇ ਕਾਰਨ ਇਹ ਕਲਚਰ ਬਦਲ ਰਿਹਾ। ਦੇਖੋ, ਟੈਸਟੋਸਟੀਰੋਨ ਨਾਮ ਦਾ ਇੱਕ ਹਾਰਮੋਨ ਹੈ, ਜਿਹਨੂੰ ਅਸੀਂ ਮੇਲ ਹਾਰਮੋਨ ਕਹਿੰਦੇ ਆ, ਜਿਹਦੀ ਵੈਲਿਊ ਮੇਲ 'ਚ ਕਾਫੀ ਜ਼ਿਆਦਾ ਹੁੰਦੀ ਹੈ, ਫੀਮੇਲ 'ਚ ਵੀ ਮੌਜੂਦ ਹੁੰਦਾ ਇੱਕ ਲਿਮਿਟਿਡ ਕੁਆਂਟੀਟੀ 'ਚ। ਜਦੋਂ ਉਹ ਡੋਮੀਨੇਟ ਕਰ ਜਾਏਗਾ, ਫਿਰ ਉਹ ਜਿਹੜੀ ਫੀਮੇਲ ਹੈ, ਜੇ ਉਹਦੇ 'ਚ ਟੈਸਟੋਸਟੀਰੋਨ ਵੱਧ ਜਾਏਗਾ ਤੇ ਫਿਰ ਉਹਦਾ ਝੁਕਾਵ ਜਿਹੜਾ ਹੈ ਉਹ ਮੇਲ ਵੱਲ ਹੋ ਜਾਏਗਾ। ਉਹ ਇਹ ਜਿਸ ਹਾਰਮੋਨ ਦਾ ਪ੍ਰਭਾਵ ਆਏਗਾ ਸਰੀਰ 'ਚ, ਇਹ ਹਾਰਮੋਨ ਇੰਬੈਲੈਂਸ ਹੈ। ਹੁਣ ਦੇਖੋ, ਐਲਨ ਮਸਕ ਦਾ ਕੇਸ ਲਈਏ, ਬੇਟੇ ਤੋਂ ਬੇਟੀ ਉਹ ਬਣ ਗਈ, ਆਫੀਸ਼ੀਅਲੀ ਉਹਨੇ ਨਾਮ ਵੀ ਚੇਂਜ ਕਰ ਲਿਆ ਆਪਣਾ। ਲੜਕੀ ਬਣ ਕੇ ਇਹ ਕਹਿ ਰਹੀ ਹੈ ਕਿ ਮੇਰਾ ਫਾਦਰ ਤਾਂ ਕਦੀ ਮੇਰੇ ਨਾਲ ਹੀ ਨਹੀਂ ਰਿਹਾ, ਉਹਨੇ ਮੇਰੇ ਲਈ ਸਮਾਂ ਹੀ ਨਹੀਂ ਕੱਢਿਆ। ਅੰਦਰ ਸਾਰੀ ਕੁਆਲਿਟੀਆਂ ਫੀਮੇਲ ਦੀਆਂ, ਤੇ ਉਹਨੂੰ ਡੈਫੀਨਿਟਲੀ ਪਲਾਸਟਿਕ ਸਰਜਰੀ ਰਾਹੀਂ ਵੀ ਆਰਗਨ ਬਦਲੇ ਜਾ ਰਹੇ ਨੇ, ਔਰ ਇਹ ਆਫੀਸ਼ੀਅਲੀ ਸਰਕਾਰੀ ਸੰਸਥਾਨ 'ਚ ਹੋ ਰਿਹਾ। ਲੇਕਿਨ ਉਹਦੇ ਲਈ ਸਭ ਤੋਂ ਪਹਿਲਾਂ ਉਹਦੀ ਸਕਰੀਨਿੰਗ ਹੁੰਦੀ ਹੈ, ਜਾਂਚ ਹੁੰਦੀ ਹੈ ਹਾਰਮੋਨਸ ਦੀ, ਸਾਰਾ ਕੇਸ ਇਵੈਲੂਏਟ ਹੁੰਦਾ, ਫਿਰ ਇਹ ਕੰਮ ਸਾਇੰਟੀਫਿਕਲੀ ਹੁੰਦਾ। ਇਹ ਦੋਨੋਂ ਕੰਬੀਨੇਸ਼ਨ ਹੋ ਕੇ ਫਿਰ ਹੀ ਉਤੋਂ ਤੁਹਾਨੂੰ ਆਪਣਾ ਜੈਂਡਰ ਬਦਲਣ ਦੀ ਨੌਬਤ ਆਉਂਦੀ ਹੈ।
ਪਊਗਾ, ਜਿਹੜੇ ਗੁਣ ਪਰਿਵਰਤਨ ਹੋ ਰਿਹਾ ਉਹਦੇ ਤੇ ਵੀ ਫੋਕਸ ਰਹਿਣਾ ਪਊਗਾ। ਔਰ ਮਾਪੇ ਇਹਦੇ 'ਚ ਫਿਰ ਕਿਵੇਂ ਧਿਆਨ ਰੱਖਣ, ਅਗਰ ਉਹਨਾਂ ਦਾ ਬੱਚਾ LGBT 'ਚ ਚਲਾ ਗਿਆ ਤੇ ਡਿਸਓਨ ਕਿਉਂ ਕਰਨ, ਬਚਾ ਕਿੱਦਾਂ ਸਕਦੇ ਨੇ? ਫਿਰ ਇਹ ਵੀ ਸਵਾਲ ਰਹੇਗਾ ਇੱਕ।
ਠੀਕ ਹੈ, ਮੁੰਡਾ ਜੰਮ ਗਿਆ ਜਾਂ ਕੁੜੀ ਜੰਮ ਗਈ ਜਾਂ ਮਿਕਸ ਜੈਂਡਰ ਜਿਹਨੂੰ ਅਸੀਂ ਖੁਸਰਾ ਕਹਿ ਲੈਂਦੇ ਆ, ਉਹ ਜੰਮ ਗਿਆ, ਤੇ ਮਾਪੇ ਛੁਪਾਉਣ ਦੀ ਕੋਸ਼ਿਸ਼ ਕਰਦੇ ਸੀ, ਆਪਣੇ ਕੋਲ ਹੀ ਰੱਖਦੇ ਸੀ।
ਤੇ ਜੇ ਉਹ ਕਮਿਊਨਿਟੀ ਵਾਲਿਆਂ ਨੂੰ ਪਤਾ ਲੱਗ ਜਾਂਦਾ ਸੀ ਤੇ ਉਹ ਆ ਕੇ ਉਹਨੂੰ ਲੈ ਜਾਂਦੇ ਸੀ ਧੱਕੇ ਨਾਲ।
ਸਤਿ ਸ਼੍ਰੀ ਅਕਾਲ ਜੀ, scroll Punjab ਟੀਵੀ ਤੇ ਤੁਹਾਡਾ ਸਵਾਗਤ। ਮੈਂ ਹਾਂ ਮਨਪ੍ਰੀਤ ਸਿੰਘ। ਪੈਰਿਸ ਦੇ ਵਿੱਚ ਓਲੰਪਿਕਸ ਚੱਲ ਰਿਹਾ। ਓਲੰਪਿਕਸ ਦੇ ਵਿੱਚ ਇੱਕ ਰੌਲਾ ਸਾਹਮਣੇ ਆਉਂਦਾ, ਉਹਦੇ ਤੇ ਵੱਡਾ ਵਿਵਾਦ ਹੁੰਦਾ ਪੂਰੀ ਦੁਨੀਆ ਭਰ ਦੇ ਵਿੱਚ। ਦੋ ਫੀਮੇਲ ਬਾਕਸਰਾਂ ਦਾ ਆਪਸ ਦੇ ਵਿੱਚ ਮੁਕਾਬਲਾ ਹੁੰਦਾ ਔਰ ਇੱਕ ਬਾਕਸਰ ਉਸ ਨੂੰ ਮਹਿਜ਼ 46 ਸੈਕਿੰਡਸ ਦੇ ਵਿੱਚ ਹਰਾ ਦਿੰਦੀ ਹੈ। ਜਿਹੜੀ ਬਾਕਸਰ ਹਰਾਉਣ ਵਾਲੀ ਹੈ, ਉਹ ਅਲਜੀਰੀਆ ਦੇਸ਼ ਦੇ ਨਾਲ ਸੰਬੰਧਿਤ ਹੈ। ਪਰ ਇੱਥੇ ਸਵਾਲ ਇਹ ਖੜਾ ਹੁੰਦਾ ਹੈ ਕਿ ਜਿਹੜਾ ਉਸ ਤੇ ਸਵਾਲ ਲੱਗਦੇ ਨੇ, ਇਲਜ਼ਾਮ ਲੱਗਦੇ ਨੇ ਕਿ ਇਸ ਦੇ ਵਿੱਚ ਮਰਦਾਂ ਵਾਲੇ ਗੁਣ ਨੇ, ਮਰਦਾਂ ਵਾਂਗ ਇਸ ਨੇ ਹਰਾਇਆ ਔਰ ਇਹ ਟਰਾਂਸ ਹੈ, ਇਸ ਕਰਕੇ ਇਸ ਨੇ ਹਰਾ ਦਿੱਤਾ, ਮਰਦ ਤੋਂ ਫੀਮੇਲ ਬਣੀ ਹੋਈ ਹੈ। ਤਾਂ ਇਹ ਰੌਲਾ ਚੱਲਦਾ ਗਿਆ। ਸਾਡਾ ਇਸ ਰੌਲੇ ਬਾਰੇ ਤੁਹਾਡੇ ਨਾਲ ਗੱਲ ਕਰਨਾ ਨਹੀਂ ਹੈ। ਓਵਰਆਲ ਅਸੀਂ ਇਹ ਰਿਪੋਰਟ ਤੁਹਾਡੇ ਤੱਕ ਬਣਾ ਰਹੇ ਹਾਂ, ਪਰ ਇਹ ਰੌਲੇ ਬਾਰੇ ਵੀ ਰਿਪੋਰਟ scroll Punjab ਤੇ ਜਲਦੀ ਹੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਹੁਣ ਰੌਲਾ ਇਹ ਹੈ ਕਿ ਦੁਨੀਆ ਭਰ ਦੇ ਵਿੱਚ ਇਹ ਰੌਲਾ ਪੈਂਦਾ ਹੈ ਕਿ ਕੀ LGBT community ਹੈ ਜਿਹੜਾ, ਉਹ ਕੁਦਰਤੀ ਹੈ ਜਾਂ ਗੈਰ ਕੁਦਰਤੀ ਹੈ, ਕਿਸ ਤਰ੍ਹਾਂ ਦੇ ਨਾਲ ਇਹ ਪਰਿਵਰਤਨ ਹੋ ਰਹੇ ਨੇ। ਤੁਸੀਂ ਬਹੁਤ ਸਾਰੀਆਂ ਵੀਡੀਓ ਸੋਸ਼ਲ ਮੀਡੀਆ ਤੇ ਦੇਖਦੇ ਹੋਵੋਗੇ ਕਿ ਮੁੰਡੇ ਮੁੰਡਿਆਂ ਨਾਲ ਰਹਿਣਾ ਪਸੰਦ ਕਰ ਰਹੇ ਨੇ ਔਰ ਕੁੜੀਆਂ ਕੁੜੀਆਂ ਨਾਲ ਰਹਿਣਾ ਪਸੰਦ ਕਰ ਰਹੀਆਂ ਨੇ, ਔਰ ਇਹ ਵਿਆਹ ਵੀ ਹੋ ਰਹੇ ਨੇ। ਭਾਰਤ ਦੇ ਸੁਪਰੀਮ ਕੋਰਟ ਦੇ ਵਿੱਚ ਵੀ ਇਸ ਨੂੰ ਲੈ ਕੇ ਸੁਣਵਾਈ ਹੋ ਚੁੱਕੀ ਹੈ, ਇਸ ਮਸਲੇ ਨੂੰ ਲੈ ਕੇ ਟਿੱਪਣੀ ਆਪਣੀ ਦੇ ਚੁੱਕਿਆ ਸੁਪਰੀਮ ਕੋਰਟ। ਔਰ ਦੁਨੀਆ ਭਰ ਦੇ ਵਿੱਚ ਰੌਲਾ ਇਹ ਹੈ ਕਿ ਦੁਨੀਆ ਦੇ ਸਭ ਤੋਂ ਅਮੀਰ ਵਿਅਕਤੀ ਐਲਨ ਮਸਕ, ਉਹਨਾਂ ਦੇ ਘਰ ਦੇ ਵਿੱਚ ਵੀ ਅਜਿਹਾ ਵਿਵਾਦ ਹੈ। ਉਹਨਾਂ ਦੀ ਆਪਣੇ ਬੇਟੇ ਦੇ ਨਾਲ ਹੀ ਇਸ ਮਸਲੇ ਤੇ ਲੜਾਈ ਚੱਲ ਰਹੀ ਹੈ, ਕਿਉਂਕਿ ਉਹਨਾਂ ਦਾ ਬੇਟਾ ਲੜਕੇ ਤੋਂ ਲੜਕੀ ਬਣ ਗਿਆ ਤੇ ਇੱਕ ਦੂਜੇ ਦੇ ਉੱਪਰ ਉਹਨਾਂ ਦੇ ਕਈ ਸਵਾਲ ਆ ਜਿਹੜੇ ਹੋ ਰਹੇ ਨੇ। ਔਰ ਦੁਨੀਆ ਦਾ ਐਡਾ ਅਮੀਰ ਬੰਦਾ ਇਸ ਮਸਲੇ ਨੂੰ ਲੈ ਕੇ ਚਿੰਤਤ ਹੈ, ਉੱਥੇ ਹੀ ਆਮ ਘਰਾਂ ਦੇ ਵਿੱਚ, ਸਾਡੀ ਇਸ ਸਮਾਜ ਦੇ ਵਿੱਚ ਵੀ ਐਕਸੈਪਟੈਂਸ ਨਹੀਂ ਹੈ ਅਜਿਹੇ ਕੇਸਾਂ ਨੂੰ, ਅਜਿਹੇ ਮਾਮਲਿਆਂ ਨੂੰ, ਅਜਿਹੇ ਲੋਕਾਂ ਨੂੰ ਜੋ ਕੁੜੀ ਕੁੜੀ ਦੇ ਨਾਲ ਰਹਿਣਾ ਚਾਹੁੰਦੀ ਹੈ, ਮੁੰਡਾ ਮੁੰਡੇ ਦੇ ਨਾਲ ਰਹਿਣਾ ਚਾਹੁੰਦੀ ਹੈ। ਤਾਂ ਇਸ ਮਸਲੇ ਤੇ ਅਸੀਂ ਵਿਸਥਾਰ ਸਹਿਤ ਚਰਚਾ ਕਰਾਂਗੇ। ਮੇਰੇ ਨਾਲ ਇਸ ਮੁਲਾਕਾਤ ਦੇ ਵਿੱਚ ਡਾਕਟਰ HK Kharbanda ਰਹਿਣਗੇ। ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ।
ਡਾਕਟਰ ਸਾਹਿਬ, ਜਿਵੇਂ LGBT community ਹੈ, ਲੈਸਬੀਅਨ, ਗੇ, ਟਰਾਂਸ, ਬਾਈਸੈਕਸ਼ੂਅਲ, ਜੀ ਡਾਕਟਰ ਸਾਹਿਬ, ਇੱਕ ਤਾਂ ਹੁੰਦਾ ਹੈ ਕਿ ਕੁਦਰਤੀ ਤੌਰ ਤੇ ਬੰਦਾ ਪੈਦਾ ਹੁੰਦਾ ਹੈ, ਪਿੰਡਾਂ ਦੇ ਵਿੱਚ ਵੀ ਸਾਡੇ ਬਜ਼ੁਰਗ ਕਹਿ ਦਿੰਦੇ ਸੀ ਮੁੰਡਾ ਹੋਇਆ।
ਬਾਈਸੈਕਸ਼ੂਅਲ, ਟਰਾਂਸਜੈਂਡਰ।
ਇੱਕ ਹੁੰਦਾ ਕੁਦਰਤੀ ਤੌਰ ਤੇ ਕੁੜੀ ਪੈਦਾ ਹੁੰਦੀ ਹੈ, ਪਿੰਡਾਂ ਦੇ ਵਿੱਚ ਕਹਿ ਦਿੰਦੇ ਸੀ ਕਿ ਕੁੜੀ ਪੈਦਾ ਹੋਈ ਹੈ। ਕੁਦਰਤ ਦੀ ਕਈ ਥਾਵਾਂ ਤੇ ਅਜਿਹੀ ਵੀ ਕਿਰਪਾ ਹੁੰਦੀ ਸੀਗੀ ਕਿ ਨਾ ਕੁੜੀ ਹੁੰਦਾ ਸੀ ਨਾ ਮੁੰਡਾ, ਤੀਜਾ ਜੈਂਡਰ ਕੁਦਰਤ ਤੌਰ ਤੇ ਪੈਦਾ ਹੁੰਦਾ ਸੀ। ਉਸਦੇ ਅੰਗਾਂ ਤੋਂ ਲਾਇਆ ਜਾਂਦਾ ਸੀ ਕਿ ਇਸ ਦੇ ਅੰਗ ਕੁਦਰਤ ਤੌਰ ਤੇ ਨਹੀਂ ਹੈ, ਜਿਹਨੂੰ ਖੁਸਰਾ ਵੀ ਕਹਿ ਦਿੰਦੇ ਸੀਗੇ ਅਸੀਂ, ਮਿਕਸ ਜੈਂਡਰ।
ਮਿਕਸ ਜੈਂਡਰ,
ਪਰ ਹੁਣ ਇੱਕ ਇਹ ਜਿਹੜਾ ਟ੍ਰੈਂਡ ਚੱਲਿਆ ਨਵਾਂ, ਬਹੁਤ ਵੱਡੇ ਪੱਧਰ ਤੇ ਟ੍ਰੈਂਡ ਚੱਲ ਰਿਹਾ ਕਿ ਕੁੜੀਆਂ ਕੁੜੀਆਂ ਨਾਲ ਰਹਿਣਾ ਚਾਹ ਰਹੀਆਂ ਨੇ, ਮੁੰਡੇ ਮੁੰਡਿਆਂ ਨਾਲ ਰਹਿਣਾ ਚਾਹ ਰਹੇ ਨੇ, ਵਿਆਹ ਹੋ ਰਹੇ ਨੇ, ਬੜਾ ਕੁਝ ਚੱਲ ਰਿਹਾ ਸੋਸ਼ਲ ਮੀਡੀਆ ਤੇ, ਤੁਸੀਂ ਵੀ ਦਿਨ ਭਰ ਦੇ ਵਿੱਚ ਦੇਖਦੇ ਹੋਵੋਗੇ। ਹੁਣ ਸਵਾਲ ਇਹ ਆ, ਓਲੰਪਿਕ ਵਾਲੇ ਰੌਲੇ ਤੋਂ, ਐਲਨ ਮਸਕ ਵਾਲੇ ਤੋਂ ਸਾਰੇ ਸ਼ੁਰੂ ਕਰਦੇ ਹੋਏ ਅਸੀਂ ਜਾਣਦੇ ਹਾਂ ਕਿ ਇਹ ਦਰਅਸਲ ਹੈ ਕੀ, ਹਾਰਮੋਨਲ ਚੇਂਜ ਹੈ, ਕੁਦਰਤੀ ਹੈ, ਕਿਸ ਤਰੀਕੇ ਦੇ ਨਾਲ ਇਹ ਵਾਪਰ ਕਿਉਂ ਰਿਹਾ ਜੀ?
ਦੇਖੋ, ਇਹ ਘੋਰ ਕਲਯੁਗ ਹੈ।
ਔਰ ਇਹ ਸ਼ਾਸਤਰਾਂ 'ਚ ਲਿਖਿਆ ਹੋਇਆ ਸਾਡੇ ਵੀ ਇਹੋ ਜਿਹਾ ਸਮਾਂ ਆਉਣਾ ਹੈ। ਇਹ ਹਿੰਦੁਸਤਾਨ, ਭਾਰਤ ਸਾਡੇ 'ਚ ਹੁਣ ਆ ਰਿਹਾ। ਲੇਕਿਨ ਇਹ ਜਿਹੜਾ LGBT, lesbian, ਗੇ ਵਾਲਾ ਕਲਚਰ ਹੈ, ਇਹ ਵੈਸਟਰਨ ਕੰਟਰੀਜ਼ 'ਚ ਅੱਜ ਤੋਂ 60 ਸਾਲ, 70 ਸਾਲ ਪਹਿਲਾਂ ਹੀ ਸ਼ੁਰੂ ਹੋ ਗਿਆ ਸੀ। ਇਹਦਾ ਨੈਚੁਰਲ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਇਹ ਜਿਹੜੀ ਗੱਲ ਹੈ, ਇਹ ਇੱਕ ਸਲੋ ਡਿਵੈਲਪਮੈਂਟ ਹੈ। ਇਹ ਇਨਸਾਨ ਨੇ ਪਾਵਰ ਤੇ ਪੈਸਾ, ਇਹ ਦੋ ਚੀਜ਼ਾਂ ਕਰਕੇ ਕੁਦਰਤ ਨਾਲ ਖਿਲਵਾੜ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹਦਾ ਐਗਜ਼ਾਮਪਲ ਹੈ, ਉਹਦੀ ਮਾਰ ਇਹ ਪੈ ਰਹੀ ਹੈ। ਇਹ ਖਿਲਵਾੜ ਅਸੀਂ ਕਿੱਦਾਂ ਕੀਤੀ ਹੈ ਕਿ ਦੇਖੋ, ਪਿਊਬਰਟੀ ਦੀ ਜਿਹੜੀ ਏਜ ਹੈ, ਉਹ 13 14 ਸਾਲ ਹੋਇਆ ਕਰਦੀ ਸੀ ਅੱਜ ਤੋਂ 50 ਸਾਲ ਪਹਿਲਾਂ। ਹੁਣ ਉਹ ਉਮਰ 7-8 ਸਾਲ ਰਹਿ ਗਈ ਹੈ। 8 ਸਾਲ ਦੇ ਬੱਚੇ 'ਚ ਲੜਕੀਆਂ ਮੈਂਸਟ੍ਰੂਏਸ਼ਨ ਸ਼ੁਰੂ ਹੋ ਜਾਂਦਾ ਹੈ।
ਜਿਹਨੂੰ ਅਸੀਂ ਕਿਸ਼ੋਰ ਅਵਸਥਾ ਜਾਂ ਟੀਨ ਏਜ ਦੀ ਸ਼ੁਰੂਆਤ ਕਹਿੰਦੇ ਆ।
ਪਿਊਬਰਟੀ ਇਹਦੀ ਸਾਡੀ ਲੈਂਗੁਏਜ ਹੈ ਜਿਹੜੀ, ਤੇ ਇਹ ਪਿਊਬਰਟੀ 8 ਸਾਲ ਦੀ ਉਮਰ ਚ ਆਉਣਾ ਕੋਈ ਚੰਗੀ ਗੱਲ ਨਹੀਂ ਹੈ। 8 ਸਾਲ ਦੀ ਉਮਰ ਚੋਂ ਹੀ ਤੁਹਾਡਾ ਜਿਹੜਾ ਬੱਚਿਆਂ ਦਾ, ਦੇਖੋ, ਜਿਹੜਾ ਪਹਿਲਾਂ ਅਸੀਂ ਗਿਣਦੇ ਸੀ ਟੀਨ ਏਜ ਜਿਹੜੀ, ਉਹ ਬੜੀ ਖਤਰਨਾਕ ਹੈ। ਟੀਨ ਏਜ 'ਚ ਹਾਰਮੋਨਸ ਬਹੁਤ ਉਛਾਲਾਂ ਮਾਰਦੇ ਨੇ ਲੜਕਿਆਂ ਦੇ ਅੰਦਰ ਔਰ ਲੜਕੀਆਂ ਦੇ ਅੰਦਰ, ਫॉर ਆਪੋਜ਼ਿਟ ਸੈਕਸ ਅਟਰੈਕਸ਼ਨ ਹੁੰਦਾ ਹੈ ਔਰ ਗਾਈਡੈਂਸ ਹੁੰਦੀ ਨਹੀਂ। ਉਸ ਉਮਰ 'ਚ ਇੱਕ ਦੂਜੇ ਵੱਲ ਅਟਰੈਕਟ ਹੁੰਦੇ ਨੇ ਬੱਚੇ, ਔਰ ਜੇ ਤਾਂ ਉੱਥੇ ਸੰਭਲ ਗਏ ਤਾਂ ਠੀਕ ਹੈ, ਨਹੀਂ ਤਾਂ ਫਿਰ ਉਹ ਗਲਤ ਆਦਤਾਂ 'ਚ ਪੈ ਜਾਂਦੇ ਨੇ। ਇੱਕ ਦੂਜੇ ਨਾਲ ਅਟਰੈਕਸ਼ਨ ਤੋਂ ਬਾਅਦ ਇੱਕ ਦੂਜੇ ਨਾਲ ਰਿਲੇਸ਼ਨਸ਼ਿਪ 'ਚ ਵੀ ਕਈ ਵਾਰੀ ਚਲੇ ਜਾਂਦੇ ਨੇ। ਸੋ ਇਹ ਸਾਰੀਆਂ ਗੱਲਾਂ ਦਾ ਅਸਰ ਕੁੱਲ ਮਿਲਾ ਕੇ ਇਹ ਲੈਸਬੀਅਨ ਤੇ ਗੇ ਤੇ ਆ ਰਿਹਾ ਹੈ। ਇਹਦੇ 'ਚ ਦੋਨੋਂ ਫੈਕਟਰ ਨੇ। ਕੁਝ ਕੁਝ ਤਾਂ ਪਿਊਬਰਟੀ ਦੀ ਹੈ ਚੇਂਜ ਹੋਣ ਕਰਕੇ ਹੈ, ਕੁਝ ਕੁਝ ਸਾਡੀ ਸੋਚ ਬਦਲੀ ਹੈ, ਮਾਨਸਿਕਤਾ ਬਦਲੀ ਹੈ ਔਰ ਕੁਝ ਕੁਝ ਹਾਲਾਤ ਬਦਲੇ। ਵੈਸਟਰਨ ਕਲਚਰ ਨੂੰ ਦੇਖਦੇ ਹੋਏ ਇੰਡੀਅਨ ਕਲਚਰ ਵੀ ਪ੍ਰਭਾਵਿਤ ਹੋ ਰਿਹਾ ਸਾਡਾ। ਸੋ ਇਹ ਸਾਰਾ ਮਿਕਸ ਐਂਡ ਮੈਚ ਹੈ। ਜੇ ਆਪਾਂ ਗੱਲ ਕਰੀਏ, ਤੁਸੀਂ ਗੱਲ ਜਿਹੜੀਆਂ ਦੋ ਗੱਲ ਕੀ, ਦੋ ਨਾਮ ਲਏ ਨੇ, ਇੱਕ ਤਾਂ ਓਲੰਪਿਕ ਦੇ ਉਹਦਾ ਬਾਕਸਰ ਦਾ ਲਿਆ, ਉਹਦੇ 'ਚ ਜੋ ਅਸੀਂ ਰਿਪੋਰਟਸ ਦੇਖੀਆਂ ਨੇ, ਉਹਦੇ 'ਚ XY chromosome ਦਾ ਸ਼ੱਕ ਜਤਾਇਆ ਜਾ ਰਿਹਾ ਦੂਜੀ ਬਾਕਸਰ 'ਚ। ਜਿਹੜਾ Y chromosome ਹੈ, ਉਹ ਮੇਲ ਨੂੰ ਡੋਮੀਨੇਟ, ਮੇਲ ਨੂੰ ਡਿਨੋਟ ਕਰਦਾ ਹੈ, ਠੀਕ ਹੈ। ਤੇ ਜੇ ਤੁਸੀਂ ਗੱਲ ਕਰੀਏ ਆਪਾਂ ਐਲਨ ਮਸਕ ਦੀ, ਉਹਦਾ ਬੇਟਾ ਜਿਹੜਾ ਹੈ ਉਹ ਬੇਟੀ ਬਣ ਚੁੱਕਿਆ ਹੁਣ। ਔਰ ਐਲਨ ਮਸਕ ਖੁਦ, ਇਹ ਵੱਡੇ ਵੱਡੇ ਜਿਹੜੇ ਲੋਕ ਨੇ, ਐਲਨ ਮਸਕ ਦਾ ਨਾਂ ਲੈ ਲਈਏ, ਚਾਹੇ ਅਸੀਂ ਮਾਈਕਰੋਸਾਫਟ ਵਾਲੇ ਬਿਲ ਗੇਟਸ ਦਾ ਨਾਂ ਲੈ ਲਈਏ, ਇਹ ਲੋਕ ਦੇਖੋ, ਜਿਹੜੀ ਅੱਜ ਅਸੀਂ ਮਹਾਮਾਰੀ ਹੰਢਾਈ ਹੈ ਪਿਛਲੀ, ਉਹ ਮਹਾਮਾਰੀ ਮੈਨ ਮੇਡ ਸੀ। ਉਸ ਮਹਾਮਾਰੀ ਦੇ ਪਿੱਛੇ ਪਤਾ ਨਹੀਂ ਕਿੰਨੇ ਅਰਬਾਂ ਖਰਬਾਂ ਰੁਪਏ ਦਾ ਵਪਾਰ ਸੀ। ਪਹਿਲਾਂ ਉਹ ਮਹਾਮਾਰੀ ਦਿੱਤੀ, ਲੋਕਾਂ ਨੂੰ ਡਰਾਇਆ, ਲੋਕ ਮਰੇ ਵੀ ਔਰ ਫਿਰ ਵੈਕਸੀਨ ਦੇ ਵੇਚੀ ਗਈ। ਸੋ ਇਹ ਸਾਰਾ ਗੋਰਖ ਧੰਦਾ, ਇਹ ਪੈਸੇ ਕਮਾਉਣ ਦੇ ਜਿਹੜੇ ਇਹ ਤਰੀਕੇ ਨੇ, ਇਹ ਸਾਡੇ ਤੁਹਾਡੇ ਸਮਝ ਹੀ ਨਹੀਂ ਆ ਸਕਦੇ ਔਰ ਇਹਦੇ ਚ ਖਰਬਾਂ ਰੁਪਏ ਵਿਦਇਨ ਸੈਕਿੰਡਸ ਕਮਾ ਲੈਂਦੇ ਨੇ ਇਹ ਲੋਕ।
ਸੋ ਇਹ ਔਰ ਪਾਵਰ ਹੈ ਬੇਸਿਕਲੀ। ਪੈਸਾ ਕੀ ਹੈ? ਪਾਵਰ ਹੈ। ਅਲਟੀਮੇਟਲੀ ਤਾਂ ਵਾਪਸ ਇੱਥੇ ਹੀ ਡੋਨੇਟ ਕਰਨਾ ਪੈਂਦਾ, ਸਾਰਿਆਂ ਨੇ ਟਰਸਟ ਬਣਾ ਕੇ ਹੀ ਦੇ ਦੇਣਾ ਹੈ। ਇੰਨਾ ਜ਼ਿਆਦਾ ਪੈਸਾ ਆ ਜਾਂਦਾ ਵੀ ਕਿਸੇ ਇਸਤੇਮਾਲ ਹੀ ਨਹੀਂ ਹੋ ਸਕਦਾ, ਉਹਦਾ ਕੋਈ ਤੁਕ ਨਹੀਂ ਹੈ। ਲੇਕਿਨ ਪੈਸੇ ਦੇ ਨਾਲ ਪਾਵਰ ਆਉਂਦੀ ਹੈ, ਪੈਸੇ ਦੇ ਨਾਲ ਤੁਸੀਂ ਦੇਸ਼ ਚਲਾ ਸਕਦੇ ਹੋ। ਆਪਣੇ ਸਾਡੇ ਦੇਸ਼ 'ਚ ਵੀ ਰੌਲਾ ਇਹੀ ਪੈਂਦਾ ਕਿ ਅਡਾਨੀ ਔਰ ਅੰਬਾਨੀ ਚਲਾ ਰਹੇ ਨੇ ਦੇਸ਼ ਨੂੰ। ਇਹ ਤੇ ਖੈਰ ਚਲੋ, ਇਸ ਗੱਲ ਤੇ ਅਸੀਂ ਚਰਚਾ ਨਹੀਂ ਕਰਦੇ। ਜੀ, ਇਸ ਗੱਲ ਤੇ ਅਸੀਂ ਨਹੀਂ ਚਰਚਾ ਕਰ ਪਾਵਰ, ਮੈਂ ਇਸ ਗੱਲ ਇਹ ਕਹਿਣਾ ਚਾਹਨਾ ਕਿ ਇਹ ਆਫਟਰ ਦੀ ਮਹਾਮਾਰੀ, ਮਹਾਮਾਰੀ ਤੋਂ ਬਾਅਦ ਨਾ ਇੱਕ ਵਾਇਰਸ ਤੇ ਫੋਕਸ ਹੈ ਇਹਨਾਂ ਦਾ।
ਪਾਵਰ ਜ਼ਰੂਰ ਹੈ।
ਉਸ ਵਾਇਰਸ ਕਰਕੇ ਸਾਰਾ ਕੁਝ ਕੀਤਾ। ਜਿਹੜਾ ਮਸਕ ਵਾਲਾ ਕੇਸ ਹੈ, ਉਹਦੇ ਚ ਇੱਕ ਸਪੈਸ਼ਲ ਵਾਇਰਸ ਹੈ। ਮੈਂ ਤਾਂ ਤੁਹਾਨੂੰ ਦੱਸਣਾ ਚਾਹਨਾ ਕਿ ਉਸ ਵਾਇਰਸ ਕਰਕੇ, ਉਹਦਾ ਨਾਮ ਹੈ ਵੋਕ ਮਾਈਂਡ ਵਾਇਰਸ। ਇਹ ਵਾਇਰਸ ਕੀਤਾ ਗਿਆ ਔਰ ਫੈਲਾਇਆ ਗਿਆ ਤਾਂ ਕਿ ਇਹੋ ਜੀ ਮਾਨਸਿਕਤਾ ਆ ਜਾਏ ਯੁਵਾਵਾਂ 'ਚ। ਹੁਣ ਦੇਖੋ ਕਿਸ ਲੈਵਲ ਤੱਕ ਜਾ ਰਿਹਾ। ਜਦੋਂ ਉਹ ਵਾਇਰਸ ਆਪਣੇ ਉੱਤੇ ਆ ਗਿਆ ਤੇ ਹੁਣ ਉਹ LGBT community ਦਾ ਵਿਰੋਧ ਕਰਨ ਲੱਗ ਪਏ ਨੇ। ਪਹਿਲਾਂ ਵਾਇਰਸ ਫੈਲਾਇਆ ਤੇ ਹੁਣ ਵਾਇਰਸ ਤੋਂ ਪਰੇਸ਼ਾਨ ਹੋ ਗਏ ਨੇ ਕਿਉਂਕਿ ਉਹ ਆਪਣੇ ਉੱਤੇ ਪੈ ਗਿਆ।
ਉਹ ਕਾਰਪੋਰੇਟ ਇੰਡਸਟਰੀ ਸਾਰੀ ਜਿੰਨੀ ਹੈਗੀ, ਦੁਨੀਆ ਭਰ ਦਾ ਕੈਪੀਟਲਿਸਟ ਹੈ, ਉਹਨੇ ਕੀਤਾ ਤੇ ਫਿਰ ਜਦੋਂ ਫਸ ਗਿਆ ਆਪ ਤੇ ਫਿਰ ਹੁਣ ਦੁੱਖ ਲੱਗਦਾ।
ਹੁਣ ਆਹ ਹੈ ਅਸਲੀ ਕਹਾਣੀ। ਦੇਖੋ, ਇਹ ਮਾਨਸਿਕਤਾ, ਇਹਦਾ ਮਤਲਬ ਕੀ ਹੈ ਕਿ ਇਹ ਅਨਨੈਚੁਰਲ ਹੈ। ਤੁਹਾਡਾ ਹੁਣ ਜਿਹੜਾ ਸਹੀ ਸਵਾਲ ਸੀ, ਉਹਦਾ ਸਹੀ ਜਵਾਬ ਇਹ ਹੈ ਕਿ this all is not natural, ਲੇਕਿਨ ਇਹਨੂੰ ਨੈਚੁਰਲ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ। ਵੋਕ ਮਾਈਂਡ ਵਾਇਰਸ ਵਰਗੇ ਵਾਇਰਸ ਫੈਲਾਏ ਜਾ ਰਹੇ ਨੇ, ਉਸ ਦੇ ਕਾਰਨ ਇਹ ਕਲਚਰ ਬਦਲ ਰਿਹਾ ਔਰ ਇਹ ਸਾਡੇ ਸਮਾਜ ਲਈ, ਐਟਲੀਸਟ ਪੰਜਾਬੀਆਂ ਲਈ ਜਾਂ ਭਾਰਤ ਲਈ ਇਹ ਬਿਲਕੁਲ ਚੰਗਾ ਨਹੀਂ ਹੈ। ਇਹ ਕਲਚਰ ਸਾਡਾ ਨਹੀਂ ਹੈਗਾ। ਅਸੀਂ ਪੂਰੀ ਦੁਨੀਆ ਨੂੰ ਆਪਣਾ ਕਲਚਰ ਦਿਖਾਉਣ ਵਾਲੇ ਬੰਦੇ ਹਾਂ। ਸਾਡੀ ਇਹ ਗੁਰੂ ਸਾਹਿਬਾਂ ਦੀ ਧਰਤੀ ਹੈ, ਇਹ ਭਗਵਾਨ ਕ੍ਰਿਸ਼ਨ ਦੀ, ਭਗਵਾਨ ਰਾਮ ਦੀ ਧਰਤੀ ਹੈ। ਇੱਥੇ ਤਾਂ ਕੋਈ ਇਹੋ ਜਿਹੀ ਗੱਲ ਹੋਈ ਨਹੀਂ, ਇੱਥੇ ਨਾ ਕੋਈ ਐਸਾ ਕਲਚਰ ਆਇਆ ਹੈ। ਤੇ ਜੇ ਵਿਸ਼ਵ ਇਹ ਸਾਨੂੰ, ਸਾਡੇ ਦੇਸ਼ ਨੂੰ ਇਸ ਕਲਚਰ ਲਈ ਲਿਜਾਣ ਲਾਏਗਾ ਤੇ ਫਿਰ ਇਹ ਪਰਮਾਤਮਾ ਦਾ ਪ੍ਰਕੋਪ ਤਾਂ ਆਉਣਾ ਹੀ ਹੈ।
ਪਰ ਡਾਕਟਰ ਸਾਹਿਬ, ਸਾਇੰਟੀਫਿਕ ਸਾਇੰਸ ਇਹ ਕਹਿੰਦੀ ਹੈ ਕਿ ਇਹ ਕੁਝ ਗੁਣ ਸੂਤਰ ਹੁੰਦੇ ਨੇ ਜਿਹੜੇ ਵਿੱਚ ਤੁਹਾਡੀ ਬਾਡੀ ਨੂੰ ਤੈਅ ਕਰਦੇ ਨੇ, ਤੁਹਾਡੀ ਮਾਨਸਿਕ ਸਥਿਤੀ। ਉਹ ਬਾਈ ਬਰਥ ਹੀ ਤੁਹਾਡੇ ਅੰਦਰ ਆ ਜਾਂਦੇ ਨੇ ਜਾਂ ਪੈਦਾ ਹੋ ਜਾਂਦੇ ਨੇ ਬਾਅਦ ਦੇ ਵਿੱਚ, ਜਾਂ ਉਹ ਪ੍ਰਭਾਵਿਤ ਕਰਦੇ ਨੇ। ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਕਿ ਕਿਸੇ ਲੜਕੇ ਨੇ ਲੜਕੇ ਨਾਲ ਸੰਬੰਧ ਬਣਦਾ ਰਿਹਾ ਬਚਪਨ ਦੇ ਵਿੱਚ, ਟੀਨੇਜ 'ਚ, ਫਿਰ ਵੱਡਾ ਹੋ ਕੇ ਵੀ ਉਸ ਦਾ ਟੇਸਟ ਉਹੀ ਰਹੇਗਾ ਤੇ ਉਸ ਦੇ ਅੰਦਰ ਦੇ ਜਿਹੜੇ ਗੁਣ ਆ ਉਹ ਬਦਲ ਜਾਣਗੇ। ਕੁਦਰਤੀ ਤੌਰ ਤੇ ਜਿਹੜੇ ਗੁਣ ਹੈਗੇ ਨੇ ਜਾਂ ਹਾਰਮੋਨਲ ਚੇਂਜ ਅਸੀਂ ਜਿਹਨੂੰ ਕਹਿੰਦੇ ਆ, ਉਹ ਜਾਂ ਤਾਂ ਪਹਿਲਾਂ ਹੀ ਹਾਰਮੋਨਸ ਉਦਾਂ ਦੇ ਪਏ ਨੇ ਸਰੀਰ ਦੇ ਵਿੱਚ, ਐਕਟਿਵ ਹੋ ਜਾਂਦੇ ਨੇ, ਜਾਂ ਫਿਰ ਉਹ ਬਦਲ ਜਾਂਦੇ ਨੇ।
ਤੁਹਾਡਾ ਨਾ ਸਵਾਲ ਬਹੁਤ ਅੱਛਾ ਹੈ। ਦੇਖੋ, ਟੈਸਟੋਸਟੀਰੋਨ ਨਾਮ ਦਾ ਇੱਕ ਹਾਰਮੋਨ ਹੈ, ਜਿਹਨੂੰ ਅਸੀਂ ਮੇਲ ਹਾਰਮੋਨ ਕਹਿੰਦੇ ਆ, ਜਿਹਦੀ ਵੈਲਿਊ ਮੇਲ 'ਚ ਕਾਫੀ ਜ਼ਿਆਦਾ ਹੁੰਦੀ ਹੈ। ਫੀਮੇਲ 'ਚ ਵੀ ਮੌਜੂਦ ਹੁੰਦਾ ਹੈ, ਇੱਕ ਲਿਮਿਟਿਡ ਕੁਆਂਟੀਟੀ 'ਚ।
ਜਦੋਂ ਉਹ ਡੋਮੀਨੇਟ ਕਰ ਜਾਏਗਾ, ਫਿਰ ਉਹ ਜਿਹੜੀ ਫੀਮੇਲ ਹੈ, ਜੇ ਉਹਦੇ ਚ ਟੈਸਟੋਸਟੀਰੋਨ ਵੱਧ ਜਾਏਗਾ ਤੇ ਫਿਰ ਉਹਦਾ ਝੁਕਾਵ ਜਿਹੜਾ ਹੈ ਉਹ ਮੇਲ ਵੱਲ ਹੋ ਜਾਏਗਾ। ਉਹ ਇਹ ਜਿਸ ਹਾਰਮੋਨ ਦਾ ਪ੍ਰਭਾਵ ਆਏਗਾ ਸਰੀਰ 'ਚ, ਇਹ ਹਾਰਮੋਨ ਇੰਬੈਲੈਂਸ ਹੈ।
I think female ਵੱਲ ਹੋਏਗਾ।
ਹਾਂ, ਡੈਫੀਨਿਟਲੀ, ਡੈਫੀਨਿਟਲੀ ਫੀਮੇਲ ਦਾ ਫੀਮੇਲ, ਉਹੀ ਗੱਲ ਹੈ ਨਾ, ਜਦੋਂ ਵੱਧ ਜਾਏਗਾ, ਇਹ ਹਾਰਮੋਨ ਦਾ ਡਰਾਮਾ ਹੈ। ਇਹ ਜਦੋਂ ਵੱਧਦਾ ਹੈ ਕਿਸੇ ਪਾਸੇ, ਜੇ ਮੇਲ 'ਚ ਟੈਸਟੋਸਟੀਰੋਨ ਘਟ ਗਿਆ ਤੇ ਉਹਦਾ ਆਪੋਜ਼ਿਟ ਵੱਲ ਧਿਆਨ ਜਾਣਾ ਬੰਦ ਹੋ ਜਾਏਗਾ, ਸੇਮ ਵੱਲ ਜਾਏਗਾ। ਸੋ ਇਹ ਕੁਝ ਕਰਨ ਲਈ, ਇਸੀ ਕਰਨ ਵਾਸਤੇ ਵਾਇਰਸ ਛੱਡਿਆ ਗਿਆ ਸੀ। ਉਸੀ ਦਾ ਇਹ ਜਿਹੜਾ ਪਰਪਲੈਕਸਿਟੀ ਹੈ, ਉਹ ਅਸੀਂ ਫੇਸ ਕਰ ਰਹੇ ਹਾਂ। ਜਿਹੜਾ ਇਹ ਨੰਬਰ LGBT community ਬਣੀ ਹੈ, ਇਹਦਾ ਨੰਬਰ ਵੱਧਦਾ ਜਾ ਰਿਹਾ। ਇਹਨਾਂ ਨੇ ਆਪਸ 'ਚ ਵਿਆਹ ਲਈ ਵੀ ਸੁਪਰੀਮ ਕੋਰਟ ਤੱਕ ਪਹੁੰਚੇ ਨੇ। ਸੋ ਜੇ ਉੱਥੇ ਸੰਗਿਆਨ ਲਿਆ ਗਿਆ, ਇਹ ਸਾਰੀਆਂ ਗੱਲਾਂ ਇਹ ਅੱਜ ਨਹੀਂ ਹੋਈਆਂ, ਇਹ ਬੜੇ ਸਾਲਾਂ ਤੋਂ ਚੱਲ ਰਿਹਾ ਸੀ। ਭਾਰਤ 'ਚ ਵੀ ਗੇ ਕਮਿਊਨਿਟੀ ਔਰ ਐਲਜੀ ਕਮਿਊਨਿਟੀ 50-60 ਸਾਲਾਂ ਪਹਿਲੇ ਆਵਾਜ਼ ਆਣੀ ਇਹਦੀ ਸ਼ੁਰੂ ਹੋ ਗਈ ਸੀ। ਵੱਡੇ ਸ਼ਹਿਰਾਂ 'ਚ, ਬੰਬੇ ਵਰਗੇ ਸ਼ਹਿਰਾਂ 'ਚ ਸ਼ੁਰੂ ਹੋ ਗਈ ਸੀ।
ਹਾਂ, ਮਤਲਬ ਅੱਜ ਤਾਂ ਰੀਲਾਂ 'ਚ ਅਸੀਂ ਦੇਖ ਕੇ ਕਹਿ ਸਕਦੇ ਹਾਂ ਵੀ ਇਹ ਅੱਜ ਦਾ ਮਾਡਰਨ ਕਨਸੈਪਟ ਕੋਈ ਨਹੀਂ ਹੈ, ਇਹ ਤਾਂ 100 ਸਾਲ, 50 ਸਾਲ ਪੁਰਾਣਾ ਹੈ।
ਇਹ 50-60 ਸਾਲ, 70 ਸਾਲ ਪੁਰਾਣਾ ਸ਼ੁਰੂ ਹੋ ਚੁੱਕਿਆ ਸੀ ਕਮਿਊਨਿਟੀ। ਗੱਲ ਇਹ ਹੈ ਜੀ,
ਸ਼ਾਇਦ ਉਸ ਤੋਂ ਪਹਿਲਾਂ ਵੀ ਰੇਅਰ ਰੇਅਰ ਹੋਵੇ, 200 ਸਾਲਾਂ 'ਚ ਹੀ ਹੋਵੇ ਦੁਨੀਆ 'ਚ।
ਰੇਅਰ ਹੋਏਗਾ, ਬਿਲਕੁਲ ਹੋਏਗਾ ਜੀ।
ਪਰ ਕਹਿੰਦੇ ਆ ਕਿ ਅੱਜ ਸੋਸ਼ਲ ਮੀਡੀਆ ਦਾ ਦੌਰ ਹੈ, ਮਾਸ ਲੈਵਲ ਤੇ ਹੋ ਰਹੀਆਂ ਨੇ ਚੀਜ਼ਾਂ।
ਅੱਜ ਕੱਲ ਸਪਰੈਡ ਬਹੁਤ ਜਲਦੀ ਹੁੰਦਾ ਹੈ। ਇੱਕ ਦਿਨ ਕੀ, ਕੁਝ ਘੰਟੇ ਲੱਗਦੇ ਨੇ ਇੱਕ ਚੀਜ਼ ਨੂੰ ਫੈਲਣ ਲੱਗਿਆ। ਇੱਕ ਚੀਜ਼ ਨੂੰ ਫੈਲਣ ਲੱਗਿਆ ਕੁਝ ਘੰਟੇ ਲੱਗੇ ਨੇ। ਜੇ 10-20 ਪਾਵਰਫੁਲ ਇਨਫਲੂਐਂਸਰ ਇੱਕ ਵੀਡੀਓ ਸ਼ੇਅਰ ਕਰ ਦੇਣ ਤੇ ਉਹ ਫੈਲ ਜਾਂਦੀ ਹੈ। 10 ਮਿੰਟ ਲੱਗਦੇ ਆ, ਸੋਸ਼ਲ ਮੀਡੀਆ 20 ਮਿੰਟਾਂ 'ਚ ਵਾਇਰਲ ਹੋ ਜਾਂਦੀ ਹੈ। ਔਰ ਅੱਜ ਦੀ ਡੇਟ 'ਚ ਜਿਹੜਾ ਯੰਗਰ ਜਨਰੇਸ਼ਨ ਹੈ, ਉਹ 4 ਤੋਂ 5 ਘੰਟੇ ਰੀਲਾਂ ਦੇਖਣ 'ਚ ਟਾਈਮ ਸਪੈਂਡ ਕਰਦਾ ਹੈ। ਇੰਨਾ ਜ਼ਿਆਦਾ ਅਸਰ ਹੈ ਸੋਸ਼ਲ ਮੀਡੀਆ ਦਾ ਯੁਵਾਵਾਂ ਤੇ। ਇਸ ਕਰਕੇ ਸੋਸ਼ਲ ਮੀਡੀਆ ਤੇ ਰੀਲ ਫਾਰਵਰਡ ਕਰਨ ਲੱਗਿਆਂ ਸਾਡੇ ਹੱਥ ਰੁਕਣੇ ਚਾਹੀਦੇ ਨੇ। ਇਹ ਵੀ ਗੱਲ ਤੁਹਾਡੇ ਰਾਹੀਂ ਮੈਂ ਕਹਿਣਾ ਚਾਹਾਂਗਾ ਕਿ ਫਾਰਵਰਡ ਕਰਨ ਲੱਗਿਆਂ ਪਹਿਲਾਂ ਉਹਦੀ ਆਥੈਂਟਿਸਿਟੀ ਜਾਣ ਲਓ, ਉਹਦੀ ਵਾਇਬਿਲਟੀ ਚੈੱਕ ਕਰ ਲਓ, ਫੇਰ ਹੀ ਉਹਨੂੰ ਫਾਰਵਰਡ ਕਰੋ।
ਸ਼ੌਂਕ ਸ਼ੌਂਕ ਰੀਲਾਂ ਕਈ ਵਾਰੀ ਸ਼ੇਅਰ ਕੀਤੀਆਂ ਜਾ ਰਹੀਆਂ। ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀਗਾ ਇੱਕ ਜਗ੍ਹਾ ਤੇ ਕਿ ਜਿਹੜੇ ਇਸ ਤਰ੍ਹਾਂ ਦੀ ਕਮਿਊਨਿਟੀ ਦੇ, ਇਸ ਭਾਈਚਾਰੇ ਦੇ ਲੋਕ ਨੇ, ਉਹਨਾਂ ਨੂੰ ਬੜੀ ਨੈਗੇਟਿਵਿਟੀ ਦਾ ਸਾਹਮਣਾ ਕਰਨਾ ਪੈਂਦਾ ਸੋਸ਼ਲ ਮੀਡੀਆ ਤੇ, ਔਰ ਲੋਕ ਦੇਖੀ ਵੀ ਜਾ ਰਹੇ ਉਹਨਾਂ ਨੂੰ ਔਰ ਉਹਨਾਂ ਨੂੰ ਨੈਗੇਟਿਵ ਵੀ ਕਰ ਰਹੇ ਆ। ਉਹਨਾਂ ਦੀ ਮਾਨਸਿਕ ਸਥਿਤੀ ਕਿਤੇ ਨਾ ਕਿਤੇ ਇੱਥੇ ਡੋਲਦੀ ਹੈ। ਚਲੋ ਉਹ ਆਪਣਾ ਐਕਸਪ੍ਰੈਸ ਕਰ ਰਹੇ ਨੇ, ਕੋਈ ਅਲੱਗ ਉਹਨਾਂ ਦਾ ਥਾਟ ਹੈਗਾ ਤਾਂ ਠੀਕ ਆ, ਉਹਦਾ ਜਿਹੜਾ ਉਹਦੇ ਤੇ ਚਰਚਾ ਹੋਣੀ ਚਾਹੀਦੀ ਹੈ ਕਿਉਂ ਹੈਗਾ ਉਸ ਥਾਟ ਦੇ ਬਾਰੇ, ਪਰ ਉਹਨਾਂ ਦੇ ਜੇ ਉਹ ਕੁਝ ਐਕਸਪ੍ਰੈਸ ਕਰ ਰਹੇ ਨੇ ਆਪਣੇ ਆਪ ਨੂੰ ਤਾਂ ਉਹਨਾਂ ਨੂੰ ਬੜੀ ਨੈਗੇਟਿਵਿਟੀ ਦਾ ਸਾਹਮਣਾ ਕਰਨਾ ਪੈਂਦਾ।
ਦੇਖੋ, ਬਿਲਕੁਲ ਸਹੀ ਗੱਲ ਹੈ ਤੁਹਾਡੀ। ਜੇ ਇਹੋ ਜਿਹੀ ਕਿਸੇ 'ਚ ਮਾਨਸਿਕਤਾ ਆਂਦੀ ਹੈ, ਪਹਿਲਾਂ ਤਾਂ ਉਹ ਦਬਾਉਣ ਦੀ ਕੋਸ਼ਿਸ਼ ਕਰਦਾ ਹੈ, ਲੇਕਿਨ ਜਦੋਂ ਮਾਨਸਿਕਤਾ ਇੱਕ ਲੈਵਲ ਤੋਂ ਉੱਪਰ ਚਲੀ ਜਾਂਦੀ ਹੈ, ਜਦੋਂ ਰਿਹਾ ਨਹੀਂ ਜਾਂਦਾ, ਜਦੋਂ ਸ਼ਰਮ ਹਯਾ ਹਟ ਜਾਂਦੀ ਹੈ, ਫਿਰ ਇਹੋ ਜਿਹੀ ਮਾਨਸਿਕਤਾ ਉਜਾਗਰ ਕਰ ਲੈਂਦਾ ਉਹ।
ਹੁਣ ਦੇਖੋ, ਐਲਨ ਮਸਕ ਦਾ ਕੇਸ ਲਈਏ, ਬੇਟੇ ਤੋਂ ਬੇਟੀ ਉਹ ਬਣ ਗਈ, ਆਫੀਸ਼ੀਅਲੀ ਉਹਨੇ ਨਾਮ ਵੀ ਚੇਂਜ ਕਰ ਲਿਆ ਆਪਣਾ, ਔਰ ਹੁਣ ਇਹ ਲੜਕੀ ਬਣ ਕੇ ਕਹਿ ਰਹੀ ਹੈ ਕਿ ਮੇਰਾ ਫਾਦਰ ਤਾਂ ਕਦੀ ਮੇਰੇ ਨਾਲ ਹੀ ਨਹੀਂ ਰਿਹਾ, ਉਹਨੇ ਮੇਰੇ ਲਈ ਸਮਾਂ ਹੀ ਨਹੀਂ ਕੱਢਿਆ। ਇਹ ਜੋ ਫਾਦਰ, ਉਧਰੋਂ ਫਾਦਰ ਲਿਖ ਰਿਹਾ ਕਿ ਜੀ ਮੈਨੂੰ ਬਚਪਨ ਤੋਂ ਹੀ ਉਹਦੀ ਮਾਨਸਿਕਤਾ ਇਹੋ ਜਿਹੀ ਸੀ, ਮੈਨੂੰ ਜੈਕਟਾਂ ਇਹੋ ਜਿਹੀਆਂ ਲੈ ਕੇ ਦਿੰਦੀ ਸੀ, ਉਹ ਸਿਲੈਕਟ, ਮਤਲਬ ਇੱਕ ਦੂਜੇ ਤੇ ਆਰੋਪ ਪ੍ਰਤਿਆਰੋਪ ਹੋ ਰਹੇ ਨੇ। ਇਹ ਤਾਂ ਪਰਮਾਤਮਾ ਹੀ ਜਾਣਦਾ ਕੌਣ ਸੱਚ ਹੈ, ਕੌਣ ਝੂਠ ਹੈ। ਲੇਕਿਨ ਇਹ ਦੇਖੋ, ਜੋ ਮੈਂ ਕਹਿਣਾ ਚਾਹ ਰਿਹਾ, ਸਾਡੀ ਆਪਣੀ ਜਿਹੜੀ ਸਾਡੀ ਸੰਸਕ੍ਰਿਤੀ ਹੈ, ਵਿਸ਼ਵ 'ਚ ਸਭ ਤੋਂ ਨੰਬਰ 1 ਸਾਡੀ ਸੰਸਕ੍ਰਿਤੀ ਹੈ, ਤੇ ਜੇ ਸਾਡੇ ਦੇਸ਼ 'ਚ ਵੀ ਇਹ ਕੁਝ ਹੋਏਗਾ ਤੇ ਫਿਰ ਇਹ ਤੇ ਫਿਰ ਪੂਰਾ ਸੰਸਾਰ। ਤਾਂ ਹੀ ਮੈਂ ਤੁਹਾਨੂੰ ਸ਼ੁਰੂਆਤ ਆਪਾਂ ਇੱਥੋਂ ਹੀ ਕੀਤੀ ਸੀ, ਇਹ ਘੋਰ ਕਲਯੁਗ ਇਸੀ ਨੂੰ ਕਹਿੰਦੇ ਨੇ। ਹੋਰ ਕੋਈ ਕਿਤੇ ਕਲਯੁਗ ਕੋਈ ਨਵਾਂ ਨਹੀਂ, ਕੋਈ ਸਵਰਗ ਦਾ ਨਹੀਂ ਹੈਗਾ, ਕੋਈ ਕਲਯੁਗ ਅਲੱਗ ਲੋਕ ਨਹੀਂ ਹੈਗੇ, ਇਹ ਸਾਰਾ ਕੁਝ ਇਸੀ ਧਰਤੀ ਤੇ ਵਿਚਰਦਾ ਹੈ।
ਪਰ ਸਾਇੰਸ ਦੇ ਹਿਸਾਬ ਨਾਲ ਵੀ ਅਸੀਂ ਜ਼ਰੂਰ ਜਿਹੜਾ ਹਾਰਮੋਨਲ ਐਕਸਚੇਂਜ ਦੀ ਅਸੀਂ ਗੱਲ ਕਰ ਰਹੇ ਹਾਂ, ਹਾਰਮੋਨ ਚੇਂਜ ਹੋ ਰਹੇ ਨੇ ਉਹਦੀ ਵੀ ਗੱਲ ਕਰਾਂਗੇ। ਪਰ ਬਹੁਤ ਸਾਰੇ ਲੋਕ ਅਜਿਹੇ ਜਿਹੜੇ ਭਾਈਚਾਰੇ ਦੇ ਲੋਕ ਨੇ, ਕਿਉਂਕਿ ਹੁਣ ਸਾਡੀ ਸੁਸਾਇਟੀ ਦਾ ਪਾਰਟ, ਉਹ ਜਾਣ ਕਿੱਥੇ, ਅਸੀਂ ਕੱਢ ਥੋੜੀ ਸਕਦੇ ਹਾਂ ਉਹਨਾਂ ਨੂੰ। ਲੋਕ ਤਾਂ ਹੀ ਕਹਿੰਦੇ ਨੇ ਕਿ ਇਹ ਬਹੁਤ ਨੈਗੇਟਿਵ ਉਹਨਾਂ ਬਾਰੇ ਕਰਨਾ ਜਾਂ ਹਨਾ ਉਹਨਾਂ ਦੇ ਨਾਲ ਉਸ ਤਰ੍ਹਾਂ ਦਾ ਫੈਮਿਲੀ ਰਿਲੇਸ਼ਨ ਨਾ ਰੱਖਣਾ। ਬਹੁਤ ਸਾਰੇ ਮਾਪੇ ਬੇਦਖਲ ਵੀ ਕਰ ਰਹੇ ਨੇ ਇਸ ਤਰ੍ਹਾਂ ਦੇ ਆਪਣੇ ਬੱਚਿਆਂ ਨੂੰ, ਪਰ ਉਹ ਜਾਣ ਕਿੱਥੇ? ਇਹ ਵੀ ਉਹਨਾਂ ਦਾ ਦੁਖਾਂਤ ਹੈ ਕਿ ਉਹ ਉਹਨਾਂ ਨੂੰ ਵੀ ਕਿਹਾ ਯਾਰ ਮਾਨਸਿਕ ਰੋਗੀ ਨੇ, ਕਿ ਇਹਨਾਂ ਦਾ ਇਲਾਜ ਹੋ ਸਕਦਾ?
ਹਾਂ, ਬਿਲਕੁਲ, ਬਹੁਤ ਅੱਛਾ ਸਵਾਲ ਹੈ ਤੁਹਾਡਾ। ਮੈਂ ਗੱਲ ਕਰਦਾ, ਪ੍ਰੀਮੀਅਰ ਇੰਸਟੀਚਿਊਟ ਹੈ ਜਿਹੜਾ ਸਾਡੇ ਨਾਰਥ ਇੰਡੀਆ 'ਚ ਪੀਜੀਆਈ ਦੀ, ਉੱਥੇ ਵੀ ਐਸੇ ਕੇਸਿਸ ਆ ਰਹੇ ਨੇ। ਲੋਕ ਸਾਈਕੈਟਰੀ ਡਿਪਾਰਟਮੈਂਟ 'ਚ ਉੱਥੇ ਜਾ ਰਹੇ ਨੇ ਔਰ ਉੱਥੇ ਆਪਣੀ ਮਾਨਸਿਕਤਾ ਸ਼ੋਅ ਕਰ ਰਹੇ ਨੇ। ਉਸ ਤੋਂ ਬਾਅਦ ਬਕਾਇਦਾ ਉਹਨਾਂ ਦਾ ਟੈਸਟ ਕੀਤਾ ਜਾਂਦਾ ਹੈ, ਹਾਰਮੋਨ ਸਾਰੇ ਟੈਸਟ ਕਰਕੇ, ਔਰ ਉੱਥੇ ਜੈਂਡਰ ਚੇਂਜ ਕੀਤਾ ਜਾਂਦਾ। ਜੇ ਉਹਨਾਂ ਨੂੰ ਇਹ ਲੱਗਦਾ ਕਿ ਵਾਕਈ ਇਸ ਇੰਡੀਵਿਜੂਅਲ 'ਚ ਇੱਕ ਇਹ ਕਹਿੰਦਾ ਤੇ ਆਪਣੇ ਆਪ ਨੂੰ ਮੇਲ ਹੈ, ਲੇਕਿਨ ਅੰਦਰ ਸਾਰੀ ਕੁਆਲਿਟੀਆਂ ਫੀਮੇਲ ਦੀਆਂ, ਤੇ ਉਹਨੂੰ ਡੈਫੀਨਿਟਲੀ ਪਲਾਸਟਿਕ ਸਰਜਰੀ ਰਾਹੀਂ ਵੀ ਆਰਗਨ ਬਦਲੇ ਜਾ ਰਹੇ ਨੇ, ਔਰ ਇਹ ਆਫੀਸ਼ੀਅਲੀ ਸਰਕਾਰੀ ਸੰਸਥਾਨ 'ਚ ਹੋ ਰਿਹਾ। ਲੇਕਿਨ ਉਹਦੇ ਲਈ ਸਭ ਤੋਂ ਪਹਿਲਾਂ ਉਹਦੀ ਸਕਰੀਨਿੰਗ ਹੁੰਦੀ ਹੈ, ਜਾਂਚ ਹੁੰਦੀ ਹੈ ਹਾਰਮੋਨਸ ਦੀ, ਸਾਰਾ ਕੇਸ ਇਵੈਲੂਏਟ ਹੁੰਦਾ, ਫਿਰ ਇਹ ਕੰਮ ਸਾਇੰਟੀਫਿਕਲੀ ਹੁੰਦਾ। ਸੋ ਇਹ ਸਾਇੰਸ ਹੈ, ਇਹਨੂੰ ਆਪਾਂ ਮਾਨਸਿਕਤਾ ਨਾਲ ਕੱਲੀ ਨਾ ਦੇਖੀਏ। ਮਾਨਸਿਕਤਾ ਦੇ ਨਾਲ ਨਾਲ ਹਾਰਮੋਨਲ ਜਿਹੜਾ ਇੰਬੈਲੈਂਸ ਹੈ, ਇਹਦੇ ਵਿੱਚ ਬਹੁਤ ਵੱਡਾ ਰੋਲ ਪਲੇ ਕਰਦਾ ਹੈ। ਇਹ ਦੋਨੋਂ ਕੰਬੀਨੇਸ਼ਨ ਹੋ ਕੇ ਫਿਰ ਹੀ ਉਤੋਂ ਤੁਹਾਨੂੰ ਆਪਣਾ ਜੈਂਡਰ ਬਦਲਣ ਦੀ ਨੌਬਤ ਆਉਂਦੀ ਹੈ।
ਮਤਲਬ ਜਿਹੜਾ ਸਰੀਰ ਹੈ ਉਹਦਾ ਵੀ ਤੁਹਾਨੂੰ ਇਹਦੇ 'ਚ ਧਿਆਨ ਰੱਖਣਾ ਪਊਗਾ, ਜਿਹੜੇ ਗੁਣ ਪਰਿਵਰਤਨ ਹੋ ਰਿਹਾ ਉਹਦੇ ਤੇ ਵੀ ਫੋਕਸ ਰਹਿਣਾ ਪਊਗਾ। ਔਰ ਮਾਪੇ ਇਹਦੇ 'ਚ ਫਿਰ ਕਿਵੇਂ ਧਿਆਨ ਰੱਖਣ ਜੀ? ਬਾਅਦ 'ਚੋਂ ਮਾਪੇ ਤਾਂ ਡਿਸਓਨ ਕਰ ਰਹੇ ਨੇ ਆਪਣੇ ਜਿਹੜੀਆਂ ਔਲਾਦਾਂ ਨੇ, ਉਹਨਾਂ ਓਨ ਕਿਵੇਂ ਕਰਨ? ਅਗਰ ਉਹਨਾਂ ਦਾ ਬੱਚਾ LGBT 'ਚ ਚਲਾ ਗਿਆ ਤੇ ਡਿਸਓਨ ਕਿਉਂ ਕਰਨ ਉਹ? ਕਿਉਂਕਿ ਉਹਨਾਂ ਦਾ ਹੀ ਬੱਚਾ ਉਹ, ਤੇ ਜੇ LGBT ਚਲਾ ਗਿਆ, ਡਿਸਓਨ ਕਰਨ ਦਾ ਤਾਂ ਕੀ ਮਤਲਬ ਹੈ? ਤੁਹਾਡੇ ਘਰ 'ਚ ਹੀ ਪੈਦਾ ਹੋਇਆ, ਪਰ ਉਹਨੂੰ ਬਚਾ ਕਿੱਦਾਂ ਸਕਦੇ ਨੇ ਫਿਰ, ਇਹ ਵੀ ਸਵਾਲ ਰਹੇਗਾ ਇੱਕ।
ਠੀਕ ਹੈ, ਦੇਖੋ, ਇਹਦੇ ਵਾਸਤੇ ਸਾਨੂੰ ਪਿੱਛੇ ਜਾਣਾ ਪਏਗਾ। ਜਦੋਂ ਤੁਸੀਂ ਪਿੰਡਾਂ ਦੀ ਗੱਲ ਕੀਤੀ ਸੀ, ਮੁੰਡਾ ਜੰਮ ਗਿਆ ਜਾਂ ਕੁੜੀ ਜੰਮ ਗਈ ਜਾਂ ਮਿਕਸ ਜੈਂਡਰ ਜਿਹਨੂੰ ਅਸੀਂ ਖੁਸਰਾ ਕਹਿ ਲੈਂਦੇ ਆ, ਉਹ ਜੰਮ ਗਿਆ। ਲੇਕਿਨ ਉਹਨੂੰ ਲੋਕ, ਜੇ ਤੁਹਾਨੂੰ ਪਤਾ ਹੋਵੇ ਤੇ ਮਾਪੇ ਛੁਪਾਉਣ ਦੀ ਕੋਸ਼ਿਸ਼ ਕਰਦੇ ਸੀ, ਆਪਣੇ ਕੋਲ ਹੀ ਰੱਖਦੇ ਸੀ, ਤੇ ਜੇ ਉਹ ਕਮਿਊਨਿਟੀ ਵਾਲਿਆਂ ਨੂੰ ਪਤਾ ਲੱਗ ਜਾਂਦਾ ਸੀ ਤੇ ਉਹ ਆ ਕੇ ਉਹਨੂੰ ਲੈ ਜਾਂਦੇ ਸੀ ਧੱਕੇ ਨਾਲ।
ਇਸੇ ਲਈ ਕਮਿਊਨਿਟੀ ਇਹ ਜਿਹੜੀ ਬਣੀ ਹੈ, ਉਹਨਾਂ ਦੇ ਆਪਣੇ ਤਾਂ ਅੱਗੋਂ ਬੱਚੇ ਆਣੇ ਨਹੀਂ, ਉਹਨਾਂ ਦਾ ਸਮਾਜ ਕਿੱਦਾਂ ਵਧਣਾ ਸੀ? ਉਹ ਆਪਣੇ ਸਮਾਜ ਲਈ ਚਿੰਤਿਤ ਸੀ। ਉਹ ਆਪਣੇ ਸਮਾਜ ਦਾ ਕੋਈ ਵੀ ਬੱਚਾ ਛੱਡਦੇ ਨਹੀਂ ਸੀ। ਉਹ ਕਿਸੇ ਨਾ ਕਿਸੇ ਤਰੀਕੇ ਪਤਾ ਕਰਕੇ ਤੇ ਆਪਣੇ ਸਮਾਜ ਦਾ ਬੱਚਾ ਆਪਣੇ ਨਾਲ ਲੈ ਜਾਂਦੇ ਸੀ ਔਰ ਆਪਣਾ ਉਹਨਾਂ ਦੀ ਇੱਕ ਕਮਿਊਨਿਟੀ, ਡੇਰੇ ਬਣੇ ਹੋਏ ਸੀ। ਹੁਣ ਵੀ ਹੈਗੇ ਨੇ ਡੇਰੇ, ਬਿਲਕੁਲ ਹੈਗੇ ਨੇ, ਔਰ ਉਹ ਡੇਰੇ 'ਚ ਉਹ ਸਾਰੇ ਇਕੱਠੇ ਰਹਿੰਦੇ ਨੇ ਔਰ ਉਹ ਬੜੇ ਸੌਹਾਰਦ ਨਾਲ ਰਹਿੰਦੇ ਨੇ ਆਪਸ 'ਚ, ਬੜੇ ਮੇਲ ਜੋਲ ਨਾਲ।
ਉਹਨਾਂ ਦਾ ਤਾਂ ਪਿੰਡਾਂ 'ਚ ਵੀ ਬੜਾ ਭਾਈਚਾਰਾ, ਵਿਆਹਾਂ ਤੇ ਜਾਣਾ ਜਾਂ ਪ੍ਰੋਗਰਾਮਾਂ।
ਸੋ ਬੜਾ ਭਾਈਚਾਰਾ ਹੈ। ਸੋ ਗੱਲ ਇਹ ਹੈ ਵੀ ਹੁਣ ਇਹ ਨਵੀਂ ਜਿਹੜੀ LGBT community ਬਣ ਰਹੀ ਹੈ, ਇਹਦੇ 'ਚ ਕੀ ਹੈ ਕਿ ਇਹਦੇ 'ਚ ਪੇਰੈਂਟਸ ਨੂੰ ਨਹੀਂ ਇਨਵੋਲਵ ਕੀਤਾ ਜਾਂਦਾ। ਇਹਦੇ 'ਚ ਜਿਹੜਾ ਤੁਹਾਡਾ ਪਾਰਟਨਰ ਬਣਦਾ ਸੇਮ ਸੈਕਸ ਦਾ, ਉਹਦੇ ਨਾਲ ਨੇੜਤਾ ਬਣ ਜਾਂਦੀ ਹੈ ਔਰ ਇਹ ਦੋਨੋਂ ਆਪਸ 'ਚ ਉੱਠ ਕੇ ਤੇ ਰਹਿਣਾ ਸ਼ੁਰੂ ਕਰ ਦਿੰਦੇ ਲਿਵ ਇਨ 'ਚ। ਇਹ ਹੁਣ ਨਵਾਂ ਕਲਚਰ ਜਿਹੜਾ ਪੈਦਾ ਹੋ ਰਿਹਾ, ਦੇਖੋ ਸਾਡੇ ਸਮਾਜ ਲਈ ਇਹੋ ਜਿਹਾ ਸਾਡਾ ਸਮਾਜ ਐਸੇ ਕਲਚਰ ਲਈ ਨਹੀਂ ਬਣਿਆ। ਸੋ ਇਹਦੇ ਲਈ ਸਾਨੂੰ ਸੋਸ਼ਲੀ ਇਹ ਪੇਰੈਂਟਸ ਨੂੰ ਇਹ ਚਾਹੀਦਾ ਹੈ, ਜਿੱਦਾਂ ਹੁਣ ਤੁਸੀਂ ਆਪਾਂ ਐਲਨ ਮਸਕ ਵਾਲਾ ਐਗਜ਼ਾਮਪਲ ਲੈ ਲਈਏ, ਉਹਦੀ ਬੇਟੀ ਇਹੀ ਇਲਜ਼ਾਮ ਲਗਾ ਰਹੀ ਕਿ ਪਿਓ ਮੇਰੇ ਤਾਂ ਨਾਲ ਰਿਹਾ ਹੀ ਨਹੀਂ ਬਚਪਨ 'ਚ, ਮੇਰੇ ਵੱਲ ਦੇਖਿਆ ਹੀ ਨਹੀਂ ਉਹਨੇ। ਸੋ ਇਹਦਾ ਕੀ ਮਤਲਬ ਹੈ?
ਮਤਲਬ ਸ਼ਹਿਰੀ ਤੇ ਅਰਬਨ ਫੈਮਿਲੀਜ਼ 'ਚ ਦੇਖਣਾ ਪਏਗਾ।
ਸੋ ਪੈਸਾ ਔਰ ਪਾਵਰ ਅਸੀਂ ਇਕੱਠੀ ਕਰਨ ਲਈ ਆਪਣੇ ਬੱਚਿਆਂ ਨੂੰ ਨਿਗਲੈਕਟ ਨਾ ਕਰੀਏ। ਬੱਚਿਆਂ ਦੇ ਨਾਲ ਸੋਸ਼ਲੀ ਰੋਜ਼ 1-2 ਘੰਟੇ ਸਮੇਂ ਬਤੀਤ ਕਰੀਏ, ਉਹਨਾਂ ਦੀ ਤਕਲੀਫਾਂ ਨੂੰ ਆਪਣਾ ਸਮਝ ਕੇ ਉਹਨਾਂ ਦੀ ਤਕਲੀਫਾਂ ਅਸੀਂ ਸੋਲਵ ਕਰੀਏ। ਦੇਖੋ, ਜੁਆਇੰਟ ਫੈਮਿਲੀ ਔਰ ਨਿਊਕਲੀਅਰ ਫੈਮਿਲੀ, ਇੱਥੇ ਹੈ ਮੁਸੀਬਤ। ਜੇ ਪਹਿਲਾਂ ਇੱਕ ਜੁਆਇੰਟ ਫੈਮਿਲੀ 'ਚ 50 ਬੱਚੇ ਬੰਦੇ ਰਹਿੰਦੇ ਸੀ, ਜੇ ਦੋ ਵਿੱਚੋਂ ਬਿਮਾਰ ਵੀ ਪੈ ਜਾਂਦੇ ਸੀ, ਕੋਈ ਫਰਕ ਨਹੀਂ ਸੀ ਪੈਂਦਾ। ਇੱਕ ਦੀ ਇਨਕਮ ਮਰ ਜਾਂਦੀ ਸੀ ਤਾਂ ਵੀ ਕੋਈ ਫਰਕ ਨਹੀਂ ਸੀ ਪੈਂਦਾ, ਕਿਉਂਕਿ ਜੁਆਇੰਟ ਫੈਮਿਲੀ ਸੀ, 50 ਬੰਦਿਆਂ ਦੀ ਫੈਮਿਲੀ ਹੈ, ਵਿੱਚੋਂ 20 ਕਮਾਉਣ ਵਾਲੇ ਆ, ਕੋਈ ਗੱਲ ਹੀ ਨਹੀਂ ਜੀ।
ਕੋਈ ਨਾ ਕੋਈ ਧਿਆਨ ਰੱਖ ਲੈਂਦਾ।
ਸੋ ਇਹ ਨਿਊਕਲੀਅਰ ਫੈਮਿਲੀ 'ਚ ਕੀ ਹੈ ਕਿ ਇੱਕ ਦਿਨ ਦੀ ਛੁੱਟੀ ਲੈਣੀ ਮੁਸੀਬਤ ਆ ਜਾਂਦੀ ਹੈ ਕਿ ਮਹੀਨੇ ਦੀ ਤਨਖਾਹ ਘਟ ਜਾਏਗੀ ਤੇ ਮੇਰੀ EMI ਕਿੱਥੋਂ ਜਾਏਗੀ। ਸੋ ਇਹ ਮੁਸ਼ਕਲਾਂ ਬਹੁਤ ਵੱਡੀਆਂ ਨੇ ਇਸ
ਔਰ ਇਹ ਵੀ ਇੱਕ ਬੜੀ ਕਲਚਰ ਨੂੰ ਸੱਟ ਵੱਜਣ ਵਾਲੀ ਹੈ। ਜੁਆਇੰਟ ਫੈਮਲੀਆਂ ਤੋਂ ਨਿਊਕਲੀਅਰ ਫੈਮਿਲੀ ਤੇ ਆਇਆ, ਹੁਣ ਨਿਊਕਲੀਅਰ ਵੀ ਨਹੀਂ ਰਹਿਣੀ, ਕਿਉਂਕਿ ਜੇ ਕੁੜੀ ਕੁੜੀ ਨਾਲ ਵਿਆਹ ਕਰਾ ਰਹੀ ਹੈ ਜਿੱਥੇ, ਉੱਥੇ ਤਾਂ ਫੈਮਿਲੀ ਖਤਮ ਹੋ ਰਹੀ ਹੈ, ਉੱਥੇ ਤਾਂ ਬੱਚਾ ਵੀ ਨਹੀਂ ਹੋਣਾ। ਮੁੰਡਾ ਮੁੰਡੇ ਨਾਲ ਕਰਾ ਰਿਹਾ, ਕਿੱਦਾਂ ਪ੍ਰੈਗਨੈਂਸੀ ਕਰਨਗੇ, ਅਡਾਪਟ ਕਿੱਥੋਂ ਕਰਨਗੇ ਉਹ, ਜਦੋਂ ਇਹ ਜੇ ਵਧੀ ਜਾਂਦੀ ਗੱਲ ਤਾਂ?
ਇਹ ਬਿਲਕੁਲ ਤੁਹਾਡਾ ਚਿੰਤਨ ਬਿਲਕੁਲ ਠੀਕ ਹੈ। ਸੋ ਕੁੱਲ ਮਿਲਾ ਕੇ ਇਹ ਜਿਹੜਾ ਕੁਝ ਹੋ ਰਿਹਾ ਹੈ, ਇਹ ਭਾਰਤ ਦੇਸ਼ 'ਚ ਨਹੀਂ ਹੋਣਾ ਚਾਹੀਦਾ। ਜੇ ਵੈਸਟਰਨ ਇਹ ਇੱਥੇ ਹੈ ਕਿ ਸਾਨੂੰ ਦੇਖੋ, ਇਹ ਯੰਗ ਯੁਵਾ ਜਨਰੇਸ਼ਨ ਨੂੰ ਮੈਸੇਜ ਹੈ ਕਿ ਅੱਖਾਂ ਬੰਦ ਕਰਕੇ ਵੈਸਟਰਨ ਕਲਚਰ ਨਾ ਅਪਣਾਓ। ਵੈਸਟਰਨ ਤਾਂ ਦੇਖੋ ਦੁਬਾਰਾ ਮੁੜ ਗਏ ਨੇ, ਉਹ ਸਾਨੂੰ ਅਪਣਾ ਰਹੇ ਨੇ। ਪੂਰੇ ਅਮਰੀਕਾ, ਪੂਰੇ ਯੂਰਪ 'ਚ ਯੋਗ ਕੀਤਾ ਜਾ ਰਿਹਾ, ਪੂਰੇ ਅਮਰੀਕਾ, ਪੂਰੇ ਯੂਰਪ 'ਚ ਆਯੁਰਵੇਦ ਇਸਤੇਮਾਲ ਹੋ ਰਿਹਾ।
ਔਰ ਫੈਮਿਲੀਜ਼ ਦਾ ਕਨਸੈਪਟ ਵੀ ਆ ਰਿਹਾ ਉੱਥੇ।
ਡੈਫੀਨਿਟਲੀ ਫੈਮਿਲੀਜ਼ ਦਾ ਵੀ ਕਨਸੈਪਟ ਆ ਰਿਹਾ, ਆਪਸ 'ਚ ਬਹੁਤ ਪ੍ਰੇਮ ਪਿਆਰ ਹੈ ਔਰ ਫੈਮਿਲੀ ਲਈ ਬਹੁਤ ਕੁਝ ਕੀਤਾ ਵੀ ਜਾ ਰਿਹਾ।
ਔਰ ਇੱਥੇ ਤਲਾਕ ਵਧਣੇ ਸ਼ੁਰੂ ਹੋ ਗਏ, ਉੱਥੇ ਘਟਣੇ ਸ਼ੁਰੂ ਹੋ ਗਏ।
ਸੋ
ਉੱਥੇ ਕਹਿੰਦੇ ਸੀ ਕਿ ਇੱਕ ਪਤਨੀ, ਅਮਰੀਕਾ ਦੀ ਐਵਰੇਜ ਸੀਗੀ ਕਿ 3 ਕੁ ਸਾਲ ਇੱਕ ਪਤੀ ਨਾਲ ਰਹਿੰਦੀ ਆ, ਫਿਰ ਕਿੰਨੇ ਕੁ ਵਿਆਹ ਹੋ ਜਾਂਦੇ ਨੇ, ਬੱਚਾ ਕਿਹੜਾ ਕਿਹੜੇ ਪਤੀ ਦਾ ਕਿਵੇਂ ਸੀਗਾ, ਉਹ ਪਤਾ ਵੀ ਨਹੀਂ ਲੱਗਦਾਗਾ। ਕੁਛ ਕੁਛ ਪਰਿਵਾਰਾਂ 'ਚ ਉੱਥੇ ਇਦਾਂ ਸੀਗਾ, ਹੁਣ ਉੱਥੇ ਇਹ ਵੀ ਦੂਰ ਹੋ ਰਿਹਾ।
ਸੋ ਉੱਥੇ ਦਾ ਮੈਂ ਤੁਹਾਨੂੰ ਦੱਸ ਦਿੰਦਾ, ਈਵਨ ਆਫਟਰ ਮੈਰਿਜ ਬੰਦੇ, ਹਸਬੈਂਡ ਤੇ ਵਾਈਫ ਆਪਣਾ ਆਪਣਾ ਅਕਾਊਂਟ ਆਪਸ 'ਚ ਮੇਨਟੇਨ ਕਰਦੇ ਸੀ, ਘਰ ਦੇ ਖਰਚੇ ਅੱਧੇ ਅੱਧੇ ਸ਼ੇਅਰ ਕਰਦੇ ਸੀ। ਜੇ ਇਹ ਮੈਂ ਅਮਰੀਕਾ ਦੀ ਗੱਲ ਕਰ ਰਿਹਾ, ਹੁਣ ਹੌਲੀ ਹੌਲੀ ਹਿੰਦੁਸਤਾਨ ਦੇ ਵੱਡੇ ਮੈਟਰੋ ਸਿਟੀਜ਼ 'ਚ, ਚਾਹੇ ਅਸੀਂ ਗੁੜਗਾਉਂ ਦੀ ਗੱਲ ਕਰ ਲਈਏ, ਐਨਸੀਆਰ ਦੀ ਕਰ ਲਈਏ, ਚਾਹੇ ਮੁੰਬਈ ਦੀ, ਚਾਹੇ ਬੈਂਗਲੌਰ ਦੀ ਜਾਂ ਚੇਨਈ ਦੀ ਜਾਂ ਕੋਲਕਾਤਾ ਦੀ, ਕੁਝ ਕੁਝ ਇਹੋ ਜਿਹਾ ਕਲਚਰ ਆਉਣਾ ਸ਼ੁਰੂ ਹੋ ਚੁੱਕਿਆ। ਸੋ ਮਜਬੂਰੀ ਹੈ, ਸ਼ਹਿਰਾਂ 'ਚ ਖਰਚੇ, ਜੇ ਤੁਹਾਡੀ 1-1 ਲੱਖ ਦੋਨਾਂ ਦੀ ਤਨਖਾਹ ਹੈ ਤੇ 2 ਲੱਖ ਤੁਹਾਡਾ ਖਰਚਾ ਹੈ, ਤੁਸੀਂ ਨੈਕ ਟੂ ਨੈਕ ਹੋ, ਕਿੱਥੇ ਜਾਓਗੇ? ਔਰ ਸਟੈਂਡਰਡ ਅਸੀਂ ਵਧਾ ਲਿਆ, ਸਾਰਿਆਂ ਨੇ ਕਾਰ ਤੇ ਜਾਣਾ ਹੈ, ਸਾਰਿਆਂ ਨੇ ਪੋਸ਼ ਹਰ ਚੀਜ਼ ਲੈਣੀ ਹੈ, ਬ੍ਰਾਂਡਡ ਅਸੀਂ ਕੱਪੜੇ ਪਾਉਣੇ ਨੇ। ਇਸ ਕਰਕੇ ਮਜਬੂਰੀਆਂ ਨੇ। ਹਿੰਦੁਸਤਾਨ ਨੂੰ ਯੂਰਪ ਨਾ ਬਣਾਓ, ਹਿੰਦੁਸਤਾਨ ਨੂੰ ਅਮਰੀਕਾ ਨਾ ਬਣਾਓ, ਹਿੰਦੁਸਤਾਨ ਨੂੰ ਸਾਡਾ ਪੰਜਾਬ ਰਹਿਣ ਦਿਓ, ਸਾਡਾ ਭਾਰਤ ਰਹਿਣ ਦਿਓ। ਤੇ ਇਹ ਗੁਰੂਆਂ, ਪੀਰਾਂ, ਪੈਗੰਬਰਾਂ ਦੀ ਦੁਨੀਆ ਦਾ ਹਰ ਸਪਿਰਚੁਅਲ ਅਵਤਾਰ ਭਾਰਤ 'ਚ ਹੋਇਆ, ਇਹਦਾ ਕੋਈ ਕਾਰਨ ਹੈ। ਇਸ ਵਿਰਾਸਤ ਨੂੰ ਆਪਣੀ ਸੰਭਾਲੀਏ ਤੇ ਇਹਨਾਂ ਚੀਜ਼ਾਂ ਤੋਂ ਦੂਰ ਰਹੀਏ, ਤਾਂ ਹੀ ਬਚਤ ਹੈ।
ਕਿਤੇ ਨਾ ਕਿਤੇ ਤਕਨੀਕ ਵੀ ਜਿਹੜੀ ਹਾਵੀ ਹੋ ਗਈ ਹੈ, ਕਿਉਂਕਿ ਇੰਟਰਨੈਟ ਤੋਂ ਬਿਨਾ ਵੀ ਕਾਂਟ ਸਰਵਾਈਵ, 10 ਮਿੰਟ ਵੀ ਨਹੀਂ ਨਿਕਲਦੇ, ਕਿਸੇ ਵੀ ਬੰਦੇ ਤੋਂ ਨਹੀਂ ਨਿਕਲ ਰਹੇ, ਬੱਚੇ ਤੋਂ ਨਹੀਂ ਨਿਕਲ ਰਹੇ। ਅਸੀਂ ਫੋਨ ਤੋਂ ਬਿਨਾ ਸਾਨੂੰ ਐਂ ਲੱਗਦਾ ਕਿ ਹੱਥ 'ਚ ਕੋਈ ਚੀਜ਼ ਨਹੀਂ ਹੈ, ਫੋਨ ਸਵਿਚ ਆਫ ਹੋ ਜੇ। ਇਹ ਵੀ ਪ੍ਰਭਾਵਿਤ ਕਰ ਰਹੀ ਹੈ ਕਿਤੇ ਸਾਰੇ ਮਸਲੇ, ਇਹਨਾਂ ਮਸਲੇ।
ਦੇਖੋ, ਇਹ ਬਹੁਤ ਵੱਡਾ ਇੱਕ ਮੁਸੀਬਤ ਦਾ ਸਮਾਂ ਬੀਤ ਰਿਹਾ ਸਾਡਾ, ਜਿਹੜਾ ਇਹ ਈਰਾ, ਇਹ ਜਿਹੜਾ ਸਮਾਂ ਬੀਤ ਰਿਹਾ, ਇਹ ਕੋਈ ਚੰਗਾ ਸਮੇਂ ਨਹੀਂ ਹੈਗਾ। ਤਾਂ ਹੀ ਮੈਂ ਬਾਰ-ਬਾਰ ਘੋਰ ਕਲਯੁਗ ਦੀ ਗੱਲ ਕਰ ਰਿਹਾ। ਮੈਂ ਬਾਰ-ਬਾਰ ਯੰਗਰ ਜਨਰੇਸ਼ਨ ਨੂੰ ਹੀ ਮੈਸੇਜ ਦੇਣਾ ਚਾਹੁੰਦਾ ਵੀ ਹੋਰ ਕੋਈ ਕਲਯੁਗ ਨਹੀਂ, ਇੱਥੇ ਹੀ ਭੁਗਤਣਾ ਅਸੀਂ। ਇਹ ਭੁਗਤ ਵੀ ਰਹੇ ਹਾਂ, ਨਰਕ ਵੀ ਇੱਥੇ ਹੀ ਭੁਗਤ ਰਹੇ ਹਾਂ। ਇਹ ਸੋਸ਼ਲ ਮੀਡੀਆ ਦੁਧਾਰੀ ਤਲਵਾਰ ਹੈ, ਇਹ ਦੋਨੋਂ ਪਾਸੇ ਇਹਦੇ 'ਚ ਸਵੋਰਡ ਹੈ, ਕੱਟਣਾ ਹੀ ਕੱਟਣਾ ਹੈ, ਅਸੀਂ ਬਚਣਾ ਨਹੀਂ ਹੈਗਾ ਇਸ ਤੋਂ। ਇਹਦਾ ਫਾਇਦਾ ਵੀ ਬੜਾ ਹੈ, ਇਹਦਾ ਨੁਕਸਾਨ ਉਸ ਤੋਂ ਵੱਧ ਹੈ। ਸੋ ਸੋਸ਼ਲ ਮੀਡੀਆ ਤੇ ਪੇਰੈਂਟ ਕੰਟਰੋਲ ਬਹੁਤ ਜ਼ਰੂਰੀ ਹੈ। ਪੇਰੈਂਟਸ ਨੂੰ ਚਾਹੀਦਾ 18 ਸਾਲ ਦੀ ਉਮਰ ਤੱਕ ਬੱਚਿਆਂ ਨੂੰ ਜਾਂ ਤਾਂ ਸੋਸ਼ਲ ਮੀਡੀਆ ਦੇਣ ਨਾ, ਜੇ ਦੇਣ ਤਾਂ ਉੱਤੇ ਕੰਟਰੋਲ ਵਾਚ ਰੱਖਣ, ਤਾਂ ਕਿ ਉਹ ਕੀ ਦੇਖ ਰਹੇ ਨੇ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ। ਕਿਉਂਕਿ ਪਹਿਲਾਂ ਤਾਂ ਟੀਨੇਜ ਲੇਟ ਆਉਂਦੀ ਸੀ, ਹੁਣ ਤਾਂ 8 ਤੋਂ ਹੀ ਸ਼ੁਰੂ ਹੋ ਗਈ। ਹੁਣ 8 ਤੋਂ ਲੈ ਕੇ ਤੇ 18 ਤੱਕ 10 ਸਾਲ ਤੁਸੀਂ ਜੇ ਮੋਨੀਟਰ ਨਹੀਂ ਕੀਤਾ, ਬੱਚਾ ਪਤਾ ਨਹੀਂ ਕਿਹੜੇ ਪਾਸੇ ਜਾਊਗਾ।
ਔਰ ਇਹਦੇ ਤੇ ਭੋਜਨ ਦਾ ਵੀ ਆ, ਅਸੀਂ ਵਿਸਥਾਰਤ ਰਿਪੋਰਟ ਵੀ ਜ਼ਰੂਰ ਬਣਾਵਾਂਗੇ। ਡਾਕਟਰ ਸਾਹਿਬ, ਹਲਕਾ ਜਿਹਾ ਭੋਜਨ ਬਾਰੇ ਵੀ ਕਰਿਓ ਕਿ ਜਿਸ ਤਰ੍ਹਾਂ ਆਦਤਾਂ ਬਦਲੀਆਂ ਨੇ, ਲੇਜ਼, ਕੁਰਕੁਰੇ, ਮੋਮੋਸ, ਪਤਾ ਨਹੀਂ ਕੀ ਕੁਝ ਚੱਲ ਰਿਹਾ ਹੈਗਾ, ਵੀ ਜਵਾਕ ਰੋਟੀ ਤਾਂ ਖਾਂਦਾ ਹੀ ਇੱਕ ਟਾਈਮ ਹੋਏਗਾ ਮੈਨੂੰ ਲੱਗਦਾ, ਉਹ ਵੀ ਸ਼ਾਇਦ ਨਾ ਖਾਂਦਾ।
ਦੇਖੋ, ਬਿਲਕੁਲ ਜਿੱਦਾਂ ਅਸੀਂ ਨਿਊਕਲੀਅਰ ਫੈਮਿਲੀ ਦੀ ਗੱਲ ਕੀਤੀ ਹੈ, ਜੇ ਤੁਸੀਂ ਸਵੇਰੇ 9 ਵਜੇ ਆਫਿਸ ਚਲੇ ਗਏ, ਰਾਤੀ 9 ਵਜੇ ਆ ਗਏ, ਤੇ ਘਰ ਖਾਣਾ ਕੌਣ ਬਣਾਏਗਾ? ਕਿਹਦੇ ਕੋਲ ਟਾਈਮ ਹੈ? ਅਗਲਾ ਆਂਦੇ ਜਾਂਦੇ। ਤਾਂ ਹੀ ਤੁਸੀਂ ਦੇਖਿਆ ਹੋਣਾ ਡਰਾਈਵ ਇਨ ਮੈਕਡੀਜ਼ ਦੇ ਤੇ ਉਹ ਸਾਰੇ ਖੁੱਲ ਰਹੇ ਨੇ, ਵੀ ਰਸਤੇ 'ਚ ਜਿੱਦਾਂ ਫੋਰਨ 'ਚ ਹੈ, ਤਿਆਰ ਹੁੰਦੇ ਨੇ, ਘਰ ਜਾਂਦੇ ਰਸਤੇ 'ਚੋਂ ਕਾਫੀ ਦਾ ਮੱਗ ਲੈ ਲੈਂਦੇ ਨੇ, ਰਸਤੇ 'ਚ ਕਾਫੀ ਪੀਂਦੇ ਤੇ ਆਪਣਾ ਚਿਪਸ ਖਾਂਦੇ ਨੇ, ਜਾਂ ਜੋ ਵੀ ਉਹਨਾਂ ਨੇ ਸੈਂਡਵਿਚ ਖਾਣਾ, ਸਾਰਾ ਕੁਝ ਉਹ ਤੋਂ ਲਿਆ ਤੇ ਰਸਤੇ 'ਚ ਖਾਂਦੇ ਦਫ਼ਤਰ ਪਹੁੰਚ ਗਏ। ਉੱਥੇ ਦਫ਼ਤਰ ਹੀ ਲੰਚ ਆਰਡਰ ਹੋ ਗਿਆ ਤੇ ਰਸਤੇ 'ਚ ਆਂਦੇ ਡਿਨਰ ਵੀ ਰਸਤੇ 'ਚ ਚੁੱਕਿਆ ਤੇ ਆ ਗਏ। ਹੁਣ ਇਹ ਜੰਕ ਫੂਡ ਖਾਓਗੇ ਤੇ ਤੁਹਾਡਾ ਲਿਵਰ ਤੇ ਤੁਹਾਡੇ ਨਾਲ ਰਹੇਗਾ ਹੀ ਨਹੀਂ।
ਜੇ ਲਿਵਰ ਨਹੀਂ ਰਹੇਗਾ ਤੇ ਡਾਇਬੀਟੀਜ਼ ਵੀ ਆਏਗੀ, ਮੋਟਾਪਾ ਵੀ ਆਏਗਾ ਤੇ ਹਾਰਮੋਨ ਵੀ ਇੰਬੈਲੈਂਸ ਆਏਗਾ। ਇਹ ਜਿੰਨੀ PCOD ਦੇਖ ਰਹੇ ਹੋ, ਅੱਜ ਦੀਆਂ ਜਿੰਨੀਆਂ ਯੁਵਾ ਲੜਕੀਆਂ ਹੈ, 75% ਤੋਂ ਵੱਧ ਨੂੰ PCOD ਹੈ। 75% ਲੜਕੀਆਂ ਦਾ ਹਾਰਮੋਨ ਇੰਬੈਲੈਂਸ ਹੈ। ਇਹ LGBT community ਐਵੇਂ ਨਹੀਂ ਵੱਧ ਰਹੀ, ਸਾਇੰਸ ਇਹਦੇ ਪਿੱਛੇ ਹੈ।
ਪੀਰੀਅਡਸ ਵੀ ਲੜਕੀਆਂ ਦੇ ਲੇਟ ਹੋ ਰਹੇ ਆ।
ਸਰ, ਮੈਂ ਉਹੀ ਦੱਸ ਰਿਹਾ, ਹਾਰਮੋਨ ਇੰਬੈਲੈਂਸ ਦਾ ਮਤਲਬ ਹੀ ਇਹੀ ਹੈ ਕਿ ਪੀਰੀਅਡਸ ਇਰੈਗੂਲਰ ਹੋ ਜਾਂਦੇ ਨੇ। 6 ਮਹੀਨੇ ਆਉਣੇ ਨਹੀਂ, ਫਿਰ ਰੱਜ ਕੇ ਆਉਣੇ ਨੇ। ਸੋ ਇਹ ਇਸ਼ੂ ਸਾਰੇ ਇੱਕ ਦੂਜੇ ਨਾਲ ਜੁੜੇ ਹੋਏ ਨੇ। ਇਸ ਕਰਕੇ ਆਪਣੀ ਸੰਸਕ੍ਰਿਤੀ ਵੱਲ ਆ ਜਾਈਏ ਤੇ ਇਹਨਾਂ ਚੀਜ਼ਾਂ ਤੋਂ ਦੂਰ ਰਹਾਂਗੇ ਤੇ ਇਹਨਾਂ ਚੀਜ਼ਾਂ ਤੋਂ ਬਚੇ ਰਹਾਂਗੇ। ਤੇ ਜੰਕ ਫੂਡ ਜੇ ਖਾਵਾਂਗੇ ਵੀ ਤਾਂ ਲਿਵਰ ਗਿਆ। ਜੇ ਲਿਵਰ ਗਿਆ, ਦੇਖੋ, ਉਮਰ ਨਾਲ ਨਹੀਂ ਤੁਹਾਡੀ ਬਿਮਾਰੀ ਆਂਦੀ। 25 ਸਾਲ ਦੇ ਯੁਵਾ ਹਾਰਟ ਅਟੈਕ ਲੈ ਕੇ ਜਿਮ 'ਚ ਜਾਂਦੇ ਨੇ, ਹਾਰਟ ਅਟੈਕ ਕਰਦੇ ਕਰਦੇ ਡਿੱਗ ਕੇ ਮਰ ਰਹੇ ਨੇ। ਕਿਉਂ ਹੋ ਰਿਹਾ ਹੈ ਇਹ? ਇਸੇ ਲਈ ਹੋ ਰਿਹਾ ਕਿ ਅਸੀਂ ਫਿਟ ਨਹੀਂ ਹੈਗੇ। ਅਸੀਂ ਉਮਰ ਨਾ ਦੇਖੀਏ, 15 ਸਾਲ ਤੋਂ ਬਿਮਾਰੀਆਂ ਸ਼ੁਰੂ ਨੇ, 10 ਸਾਲ ਦੀ ਉਮਰ ਤੋਂ ਬਿਮਾਰੀਆਂ ਸ਼ੁਰੂ ਨੇ। ਜੇ ਕੋਈ 10 ਸਾਲ ਸਕੂਲ ਦਾ ਬੱਚਾ 100 ਕਿਲੋ ਵਜ਼ਨ ਹੈ ਤੇ ਉਹਨੂੰ ਬੀਪੀ ਉਦੋਂ ਹੀ ਹਾਈ ਹੈ। ਉਹਨੂੰ 18 ਸਾਲ ਦੀ ਵੇਟ ਨਹੀਂ ਕਰਨੀ ਅਸੀਂ ਬੀਪੀ ਹਾਈ ਵਾਸਤੇ। ਸੋ ਇਸ ਕਰਕੇ ਇਹ ਸਾਰਾ ਕੁਝ ਇਹ ਆਪਸ ਚ ਇੰਟਰ ਰਿਲੇਟਡ ਹੈ। ਕੁੱਲ ਮਿਲਾ ਕੇ ਸਾਡੀ ਸੰਸਕ੍ਰਿਤੀ ਮਾੜੇ ਪਾਸੇ ਜਾ ਰਹੀ ਹੈ, ਇਹਨੂੰ ਬਚਾਉਣ ਦੀ ਲੋੜ ਹੈ। ਸ਼ੁਕਰੀਆ।
ਤਾਂ ਇਸ ਮੁਲਾਕਾਤ ਦੇ ਪ੍ਰਤੀ ਸੁਹਿਰਦ ਭਾਸ਼ਾ ਦੇ ਵਿੱਚ ਜਾ ਕੇ ਤੁਸੀਂ ਵੀ ਆਪਣੇ ਵਿਚਾਰ ਰੱਖ ਸਕਦੇ ਹੋ। ਤੁਹਾਨੂੰ ਇਹ ਸਾਰਾ ਵਰਤਾਰਾ ਕਿਸ ਤਰ੍ਹਾਂ ਦਾ ਲੱਗਦਾ ਹੈ? ਤੁਸੀਂ ਇਸ ਤੋਂ ਕੀ ਸਮਝਦੇ ਹੋ, ਕੀ ਭਾਵ ਲੈਂਦੇ ਹੋ, ਕਿਸ ਤਰ੍ਹਾਂ ਦੀਆਂ ਸਾਵਧਾਨੀਆਂ ਵਰਤਣ ਦੀ ਜ਼ਰੂਰਤ ਹੈ? ਤਾਂ ਡਾਕਟਰ ਸਾਹਿਬ ਦੀ ਇਸ ਮੁਲਾਕਾਤ ਦੇ ਬਾਰੇ ਤੁਸੀਂ ਆਪਣਾ ਜਿਹੜਾ ਰਾਏ ਆ ਸਾਂਝੀ ਕਰ ਸਕਦੇ ਹੋ। ਹੋਰ ਮੁਲਾਕਾਤਾਂ ਦੇ ਲਈ ਬਣੇ ਰਹੋ scroll Punjab ਟੀਵੀ ਦੇ ਨਾਲ। ਧੰਨਵਾਦ।